ਕੁਲਦੀਪ ਮਾਣਕ, ਮੁਹੰਮਦ ਸਦੀਕ, ਰਣਜੀਤ ਕੌਰ, ਸਰਦਾਰ ਸੰਧੂ ਛਿੰਦਾ, ਨਜ਼ੀਰ ਮੁਹੰਮਦ ਜੀ, ਜਮਲਾ ਜੀ ਤੇ ਹੋਰ ਸੁਰਿੰਦਰ ਕੌਰ, ਪ੍ਰਕਾਸ਼ ਕੌਰ ਜਾਂ ਗਰੇਵਾਲ ਸਾਹਿਬ, ਜਿੰਨੇ ਵੀ ਮਤਲਬ ਆਪਣੇ ਚੋਟੀ ਦੇ ਸਾਰੇ ਸੀ, ਉਹਨਾਂ ਦੇ ਸਾਰਿਆਂ ਦੇ ਇਹ ਰਿਕਾਰਡ ਨੇ।
ਜੀ। ਜੀ।
ਜੀ ਤਾਂ ਮੇਰਾ ਵੀ ਕਰਦਾ ਪੈਸੇ ਇਕੱਠੇ ਕਰਾਂ, ਮੈਂ ਪੈਸਾ ਬਹੁਤ ਲਾਇਆ। ਇਹ ਕੋਈ ਸ਼ੌਂਕ ਹੈ ਜਿਹੜਾ ਸਸਤਾ ਨਹੀਂਗਾ, ਬਹੁਤ ਮਹਿੰਗਾ ਸ਼ੌਂਕ ਹੈ, ਘਰ ਫੂਕ ਤਮਾਸ਼ਾ ਦੇਖਣ ਵਾਲਾ ਸ਼ੌਂਕ ਹੈ। ਇਹ ਮਰਜ਼ੀ ਤਰੱਕੀ ਕਰ ਲੋ, ਜਿੰਨਾ ਮਰਜ਼ੀ ਅਸਮਾਨ 'ਚ ਪੰਛੀ ਉੱਡਦਾ ਹੈ, ਪਰ ਉਹਨੂੰ ਧਰਤੀ ਤੇ ਬੈਠਣਾ ਪੈਣਾ, ਪੈਰ ਤਾਂ ਉਹਨੂੰ ਧਰਤੀ ਤੇ ਲਾਉਣੇ ਪੈਣੇ, ਅਸਮਾਨ 'ਚ ਉਹਨੂੰ ਬੈਠਣ ਨੂੰ ਕੋਈ ਥਾਂ ਨਹੀਂ ਗਾ। ਸੋ ਮੈਂ ਕਹਿੰਦਾ ਅਸਮਾਨ 'ਚ ਉੱਡੋ, ਪਰ ਆਪਦੀ ਟਾਹਣੀ, ਆਪਦਾ ਪੈਰ ਉਹ ਕਾਮਯਾਬ। ਇੱਕ ਜ਼ਰੂਰੀ ਸਭ ਚੀਜ਼ਾਂ ਰੱਖਣ ਵਾਸਤੇ ਮੇਜ਼ ਦੇ ਉੱਪਰ ਰੱਖੀ ਹੁੰਦੀ ਸੀ, ਇਹਨੂੰ ਪਾਨਦਾਨ ਵੀ ਕਹਿੰਦੇ ਸੀ ਵਿੱਚ। ਔਰ ਡੋਡੀ ਆ, ਜਿਸ ਲਈ ਮਤਲਬ ਮਤਲਬ ਤੁਸੀਂ ਉਹ ਗਏ ਇਸ ਤਰ੍ਹਾਂ ਖੁੱਲਦੀ ਆ, ਐਂ ਖੁੱਲਦੀ ਹੈ ਜੀ, ਤੇ ਇਹਦੇ ਵਿੱਚੋਂ ਐਂ ਨਿਕਲ ਜਾਂਦਾ ਸਾਰਾ ਕੁਝ।
ਘੁੰਮ ਕੇ ਖੁੱਲਦੀ ਹੈ।
ਇਸ ਤੋਂ ਬਾਅਦ ਇਹਨੂੰ ਐਂ ਰੱਖ ਦੋ, ਇਹ ਬੰਦ ਹੋ ਕੇ ਇਹ ਹੋ ਜਾਂਦਾ, ਤੇ ਇਹਦਾ ਲੋਕ ਵੀ ਇਸ ਤਰ੍ਹਾਂ ਲੱਗ ਜਾਂਦਾ ਹੁਣ ਤੁਹਾਨੂੰ ਦਾ ਪੀਣ ਦਾ ਹੈਗਾ, ਝੋਲੇ ਦੇ ਵਿੱਚ ਗਲਾਸ ਪਾ ਲੈਂਦੇ ਸੀਗੇ। ਹੁਣ ਇਹ ਗਲਾਸ ਸਫਰੀ ਗਲਾਸ ਕਹਿੰਦੇ ਨੇ ਇਹਨੂੰ।
ਇਹ ਗਲਾਸ ਹੈ ਜੀ।
ਇਹ ਪਿੱਤਲ ਦਾ ਗਲਾਸ ਹੈ ਜੀ ਜਦ
ਕਿਆ ਬਾਤ ਹੈ। ਤੇ ਇਹਦੇ ਵਿੱਚੋਂ ਪਾਣੀ ਚੋਂਦਾ ਨਹੀਂ ਜੀ ਬਿਲਕੁਲ ਫਿਰ?
ਇਹ ਪਿੱਤਲ ਦਾ ਨਹੀਂ, ਹੁਣ ਇਹ ਬਹੁਤ ਪੁਰਾਣਾ ਜੀ, ਮੈਂ ਤਾਂ ਲੱਗਦਾ ਸੱਠ ਸੱਤਰ ਸਾਲ ਪੁਰਾਣਾ ਹੋਊਗਾ, ਸੱਤਰ ਸਾਲ ਤੋਂ ਵੱਧ। ਇਹਨੂੰ ਆਹ ਚਾਬੀ ਇਹਦੇ ਚ, ਇਹਨੂੰ ਐ ਖੋਲਾਂਗੇ, ਲੌਕ ਖੁੱਲ ਗਿਆ ਜੀ। ਇਹਦੇ ਵਿੱਚੋਂ ਵੱਖੋ ਵੱਖਰੇ ਅਮੀਰਾਂ ਦਾ ਹੀ ਹੈ, ਵੈਸੇ ਗਰੀਬਾਂ ਦਾ ਨਹੀਂ ਹੈਗਾ ਇਹ।
ਜੀ। Jagbani ਟੀਵੀ ਦੇਖ ਰਹੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਜਿਉਂ-ਜਿਉਂ ਯੁੱਗ ਬਦਲ ਰਿਹਾ ਹੈ, ਜਿਵੇਂ ਕਿ ਹੁਣ ਇੱਕੀਵੀਂ ਸਦੀ ਚੱਲ ਰਹੀ ਹੈ, ਤੇ ਕੁਝ ਕੁ ਲੋਕ ਅਜਿਹੇ ਹੁੰਦੇ ਨੇ ਕਿ ਪੁਰਾਣੇ ਸਮਿਆਂ ਦੇ ਨਾਲ ਉਹਨਾਂ ਦੀ ਸਾਂਝ ਉਦਾਂ ਹੀ ਬਰਕਰਾਰ ਰਹਿੰਦੀ ਹੈ। ਨੌਜਵਾਨ ਪੀੜ੍ਹੀ ਹੈ, ਨੌਜਵਾਨ ਪੀੜ੍ਹੀ ਦੀ ਸੋਚ ਬਦਲ ਜਾਂਦੀ ਹੈ, ਪੁਰਾਣੇ ਸੱਭਿਆਚਾਰ ਨੂੰ ਭੁੱਲਦੇ ਜਾ ਰਹੇ ਨੇ। ਪਰ ਅੱਜ ਤੁਹਾਨੂੰ ਇੱਕ ਅਜਿਹੇ ਇਨਸਾਨ ਦੇ ਨਾਲ ਮਿਲਾਉਣ ਜਾ ਰਹੇ ਹਾਂ ਤੇ ਜਿਹੜੇ ਆਪਣੇ ਪੁਰਾਣੇ ਸੱਭਿਆਚਾਰ ਨੂੰ, ਆਪਣੇ ਪੁਰਾਣੇ ਵਿਰਸੇ ਨੂੰ ਤੇ ਪੁਰਾਤਨ ਵਸਤਾਂ ਨੂੰ ਉਹ ਪਹਿਲਾਂ ਦੇ ਵਾਂਗ ਹੀ ਸਾਂਭ ਕੇ ਰੱਖੀ ਬੈਠੇ ਨੇ। ਤੇ ਆਓ ਅ, ਤੁਹਾਨੂੰ ਮਿਲਵਾਉਂਦੇ ਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਦੇ ਨਾਲ। ਅ, ਸਰ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸਤਿ ਸ਼੍ਰੀ ਅਕਾਲ ਵਾਹਿਗੁਰੂ ਫਤਿਹ।
ਤੇ ਕੀ ਨਾਮ ਹੈ ਜੀ ਸਰ ਤੁਹਾਡਾ?
ਮੇਰਾ ਨਾਮ ਜਗਰਾਜ ਸਿੰਘ ਹੈ ਜੀ, ਮੈਂ ਮਲੇਰਕੋਟਲੇ ਨੂੰ ਬਿਲੋਂਗ ਕਰਦਾ ਜੀ।
ਜੀ। ਜੀ।
ਪਿੰਡ ਮੇਰਾ ਬਾਲੀਆਂ ਸੀ ਪਹਿਲਾਂ, ਮੈਨੂੰ ਇੱਥੇ ਕਾਫੀ ਟਾਈਮ ਹੋ ਗਿਆ ਇਹਨੂੰ ਮੈਂ ਸਰਵਿਸ ਕੀਤੀ ਹੈ ਤੇ ਇਸ ਕਰਕੇ ਮੈਂ ਉਰੇ।
ਤੇ ਅ, ਇੱਕ ਵੱਖਰੀ ਜਿਹੀ ਚੀਜ਼ ਦੇਖਣ ਨੂੰ ਮਿਲੀ ਹੈ ਜੀ। ਅ, ਨੌਜਵਾਨ ਪੀੜ੍ਹੀ ਹੈ ਪੁਰਾਤਨ ਵਸਤੂਆਂ ਨੂੰ, ਪੁਰਾਣੇ ਸੱਭਿਆਚਾਰ ਤੋਂ ਦੂਰ ਹੁੰਦੀ ਜਾ ਰਹੀ ਹੈ ਤੇ ਕਿਤੇ ਨਾ ਕਿਤੇ ਅ, ਕੁਛ ਨਾ ਕੁਛ ਉਹਨਾਂ ਦੇ ਮਨ ਵਿੱਚ ਚੱਲਦਾ ਵੀ ਅਸੀਂ ਕੁਝ ਨਾ ਕੁਝ ਨਵੀਂ ਇਨਵੈਂਸ਼ਨ ਕਰੀਏ, ਪਰ ਤੁਹਾਡੇ ਮਨ ਦੇ ਵਿੱਚ ਪੁਰਾਤਨ ਚੀਜ਼ਾਂ ਦਾ ਇਹ ਖਿਆਲ ਕਿਵੇਂ ਆਇਆ? ਇਸ ਦੇ ਨਾਲ ਕਿੰਨੇ ਸਮੇਂ ਤੋਂ ਜੁੜੇ ਹੋਏ ਹੋ ਤੁਸੀਂ?
ਸਭ ਤੋਂ ਪਹਿਲਾਂ ਮੈਂ ਨਾ ਤੁਹਾਡਾ ਪੂਰੇ ਮੀਡੀਆ ਦਾ, Jagbani ਤੇ ਪੰਜਾਬ ਕੇਸਰੀ ਦਾ ਮੇਰੇ ਗ੍ਰਹਿ ਵਿਖੇ ਪਹੁੰਚਣ ਤੇ ਜੀ ਆਇਆਂ ਕਹਿੰਦਾ ਤੇ ਬਹੁਤ ਬਹੁਤ ਤੁਹਾਨੂੰ ਸਤਿ ਸ੍ਰੀ ਅਕਾਲ ਜਾਂ ਕਹਿ ਲਓ ਤੁਹਾਡੇ ਸਮੂਹ ਮੀਡੀਆ ਨੂੰ ਤੇ ਸਰੋਤਿਆਂ ਨੂੰ, ਰੱਬ ਵਰਗੇ ਸਰੋਤਿਆਂ ਨੂੰ, ਉਹਨਾਂ ਨੂੰ ਮੇਰੀ ਦਿਲੋਂ ਸਤਿਕਾਰ ਤੇ ਪਿਆਰ, ਅਦਬ ਸਤਿਕਾਰ।
ਜੀ। ਜੀ। ਬਹੁਤ ਬਹੁਤ ਸ਼ੁਕਰੀਆ ਜੀ। ਕਿੰਨਾ ਸਮਾਂ ਹੋ ਗਿਆ ਤੁਹਾਨੂੰ ਅਹ, ਇਹਨਾਂ ਵਸਤੂਆਂ ਨੂੰ ਸਾਂਭ ਸੰਭਾਲ ਕਰਦੇ ਜਾਂ ਇਹਨਾਂ ਦੇ ਨਾਲ ਜੁੜੇ ਹੋਏ?
ਇਸ ਚੀਜ਼ ਨਾਲ ਜੁੜੇ ਹੁੰਦਾ, ਜੇ ਮੈਂ ਕਹਾਂ ਵੀ ਮੈਂ ਬਚਪਨ ਤੋਂ ਲੱਗਿਆ ਹੋਇਆ ਸੀਗਾ, ਕਿਉਂਕਿ ਸਾਰੇ ਲੋਕ ਇਹੀ ਕਹਿੰਦੇ ਆ ਬਚਪਨ ਤੋਂ ਹੀ, ਬਚਪਨ ਤੋਂ ਸੀਗਾ, ਪਰ ਇਹਦਾ ਪ੍ਰੂਫ ਇਹੀ ਹੈ ਵੀ ਹੁਣ ਤਾਂ ਇੱਕ ਥੋੜੇ ਸਮੇਂ ਤੱਕ ਇਕੱਠੀਆਂ ਹੋ ਨਹੀਂ ਸਕਦੀਆਂ ਇਹ ਚੀਜ਼ਾਂ।
ਹੂੰ
ਇਹਨੂੰ ਇਕੱਠਾ ਕਰਨ ਦੀ ਖਾਤਰ ਬਹੁਤ ਟਾਈਮ ਲੱਗਦਾ ਹੈ। ਲਗਭਗ ਮੈਨੂੰ ਪੰਜਾਹ ਸਾਲ ਇਸ ਚੀਜ਼ ਨਾਲ ਜੁੜੇ ਨੂੰ ਹੋ ਗਏ ਤੇ ਮੈਂ ਤਾਂ ਇਕੱਠਾ ਕੀਤਾ।
ਹੂੰ
ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਹੈ ਵੀ ਆਪਣਾ ਜਿਹੜਾ ਮੂਹਰੇ ਵਿਰਸਾ ਹੈ ਜਾਂ ਆਪਣੇ ਨੀਰੀ ਹੈ, ਉਹ ਇਸ ਚੀਜ਼ ਨੂੰ ਭੁੱਲੀ ਜਾ ਰਹੀ ਹੈ।
ਹੂੰ
ਬਿਲਕੁਲ ਸਹੀ ਸਹੀ ਗੱਲ ਹੈ। ਮੇਰੀ ਹੁਣੀ ਦੋ ਘੰਟੇ ਪਹਿਲਾਂ ਮੇਰੇ ਮਿੱਤਰ ਨੇ ਅਮਰੀਕਾ ਤੋਂ ਬਲਵਿੰਦਰ ਸਿੰਘ ਬਾਵਾ, ਉਹ ਬਹੁਤ ਵੱਡੇ ਮੇਲੇ ਲਵਾਉਂਦੇ ਨੇ, ਉਹਨਾਂ ਨਾਲ ਗੱਲ ਹੋਈ ਹੈ। ਉਹ ਕਹਿੰਦੇ ਸੀਗੇ, ਕਹਿੰਦੇ ਵੀ ਅਮਰੀਕਾ ਦੇ ਵਿੱਚ ਜੇ ਅੱਗੇ ਸਾਤੋਂ ਫਾਰਵਰਡ ਨੇ ਤਾਂ ਜਿਹੜਾ ਸੌ ਸਾਲ ਪੁਰਾਣਾ ਉਹਨਾਂ ਕੋਲ ਉਹ ਵੀ ਸਾਂਭ ਕੇ ਰੱਖਿਆ, ਉਹਨਾਂ ਟਰੈਕਟਰ ਵਗੈਰਾ ਦੱਸਿਆ ਸੀ, ਜਿਵੇਂ ਲੋਹੇ ਟਾਇਰਾਂ ਵਾਲੇ, ਉਹਨਾਂ ਦੇ ਅਜੇ ਵੀ ਸਾਂਭ ਕੇ ਰੱਖੇ ਹੋਏ ਨੇਗੇ। ਤੇ ਉਸ ਗੱਲ ਵਾਂਗੂ ਉਹਨੇ ਮੈਂ ਹੁਣ ਇਹ ਗੱਲ ਨੂੰ ਕਹਿੰਦਾ ਵੀ ਸਾਡਾ ਉਹ ਅਮਰੀਕਾ ਅੱਗੇ ਵਾਧਾ ਜ਼ਰੂਰ ਹੈ, ਪਰ ਅਸੀਂ ਵਧਦੇ ਹਾਂ, ਸਾਡਾ ਅੱਗਾ ਚੌੜ ਤੇ ਪਿੱਛਾ ਦੌੜ, ਅੱਗਾ ਦੌੜ ਤੇ ਪਿੱਛਾ ਚੌੜ ਸਾਡਾ ਹੋਈ ਜਾਂਦਾ।
ਹੂੰ ਹੂੰ
ਇਹ ਅਸੀਂ ਆ ਜਿਹੜਾ ਸਾਡਾ ਇਹ ਸਮਾਨ ਹੈ, ਵਿਰਸਾ, ਮੈਂ ਤਾਂ ਇਹ ਕਹੂੰ ਕੀਮਤੀ ਹੈ, ਬੇਕੀਮਤੀ ਹੈ, ਜਿਹਦੀ ਕੋਈ ਮੁੱਲ ਹੀ ਨਹੀਂ, ਉਹ ਕਬਾੜ 'ਚ ਜਾ ਰਿਹਾ ਤੇ ਰੁਲ ਰਿਹਾ।
ਹੂੰ ਹੂੰ
ਅਸੀਂ ਮਨ ਤੋਂ ਜੋਤ ਸਰੂਪ ਹੈ ਆਪਣਾ ਮੂਲ ਪਛਾਣ, ਅਸੀਂ ਆਪਣਾ ਮੂਲ ਨਹੀਂ ਪਛਾਣਿਆ, ਅਸੀਂ ਆਪਣੀ ਜੜ੍ਹਾਂ ਨਾਲ ਟੁੱਟ ਗਏ ਤਾਂ ਸਾਡੇ ਪਤਨ ਦਾ ਕਾਰਨ ਵੀ ਇਹ ਆ। ਅਸੀਂ ਆਪਣੀ ਮਾਂ ਬੋਲੀ ਨਾਲ ਵੀ ਟੁੱਟ ਗਏ, ਅਸੀਂ ਆਪਣੇ ਵਿਰਸੇ ਨਾਲ ਵੀ ਟੁੱਟ ਗਏ ਹਾਂ। ਸਾਡੇ ਤਾਂ ਲੋਕਾਂ ਨੂੰ ਪੰਜਾਬੀ ਦੇ ਸ਼ਬਦ ਹੀ ਭੁੱਲਦੇ ਜਾ ਰਹੇ ਨੇ। ਮੈਂ ਤਾਂ ਗਾਉਣ ਵਾਲਿਆਂ ਨੂੰ ਵੀ ਕਹਿਣਾ, ਜਿਨ੍ਹਾਂ ਨੇ ਪੰਜਾਬੀ ਦੇ ਵਿੱਚ ਅੰਗਰੇਜ਼ੀ ਦੇ ਸ਼ਬਦ ਵਾੜ ਕੇ ਪੰਜਾਬੀ ਦਾ ਘਾਣ ਕਰਤਾ।
ਬਿਲਕੁਲ ਦਰੁਸਤ ਫਰਮਾਇਆ ਤੁਸੀਂ।
ਬਹੁਤ ਧੰਨਵਾਦ ਤੁਹਾਡਾ। ਤੇ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ, ਮੈਂ ਤਾਂ ਬੇਨਤੀ ਕਰ ਸਕਦਾਗਾ ਕਿ ਦੇਖੋ ਪੰਜਾਬੀ ਬਹੁਤ ਅਮੀਰ ਹੈ, ਵਰਲਡ ਦੇ ਵਿੱਚ ਸੱਤਵੇਂ ਨੰਬਰ ਤੇ ਹੈ। ਉਸ ਪੰਜਾਬੀ ਦਾ ਧਿਆਨ ਰੱਖੋ, ਆਪਣੀ ਮਾਂ ਬੋਲੀ, ਜੋ ਤੁਸੀਂ ਮਰਜ਼ੀ ਅੰਗਰੇਜ਼ੀ ਸਿੱਖੋ, ਜਿੰਨੀਆਂ ਭਾਸ਼ਾਵਾਂ ਸਿੱਖੋ, ਜੋ ਮਰਜ਼ੀ ਬੋਲੋ, ਪਰ ਆਪਣੀ ਮਾਂ ਭਾਸ਼ਾ ਨੂੰ ਨਾ ਭੁੱਲੋ। ਜੇ ਭੁੱਲ ਜਾਓਗੇ ਤਾਂ ਰੁੱਲ ਜਾਓਗੇ।
ਹੂੰ।
ਉਹਨੂੰ ਵੀ ਪੂਰਾ ਪਿਆਰ ਕਰੋ, ਮੇਰੀ ਵੀ ਇਹੀ ਸਤਿਕਾਰ ਹੈ।
ਅੱਛਾ, ਕੀ ਕਿਸ ਚੀਜ਼ ਤੋਂ ਸ਼ੁਰੂਆਤ ਕਰ ਰਹੇ ਹੋ ਤੇ ਅਹ, ਕੀ ਦਿਖਾ ਰਹੇ ਹੋ ਸਭ ਤੋਂ ਪਹਿਲਾਂ? ਜਿਹੜੀ ਐਂਟੀਕ ਚੀਜ਼ਾਂ ਨੇ ਤੁਹਾਡੇ ਕੋਲੇ, ਅਹ, ਕੀ ਦਿਖਾ ਰਹੇ ਹੋ ਸਭ ਤੋਂ?
ਮੇਰੇ ਕੋਲ ਜੀ ਤਰਵੈਣੀ ਹੈ, ਤਰਵੈਣੀ ਵੀ ਕਹਿੰਦਾ ਚਰਵੈਣੀ ਹੈ।
ਜੀ।
ਨੰਬਰ ਇੱਕ, ਇਹ ਸੱਭਿਆਚਾਰਕ ਲਾਇਬ੍ਰੇਰੀ ਬਣੇ, ਸੰਗੀਤਕ, ਸੱਭਿਆਚਾਰਕ ਤੇ ਸਾਹਿਤਕ ਲਾਇਬ੍ਰੇਰੀ, ਤੇ ਉਹ ਮੇਰੇ ਕੋਲ ਤਿੰਨੇ ਚੀਜ਼ਾਂ ਨੇ। ਤੁਸੀਂ ਹੁਕਮ ਕਰੋ ਵੀ ਮੈਂ ਕਿਹੜੇ ਸਿਰੇ ਤੋਂ ਸ਼ੁਰੂ ਕਰਾਂ। ਮੈਂ ਕਰਾਂ ਮਿਊਜ਼ਿਕ ਤੋਂ, ਸੰਗੀਤ ਤੋਂ।
ਜੀ।
ਤੇ ਸੰਗੀਤ ਮੇਰੇ ਕੋਲੇ ਪੁਰਾਣੇ ਤੋਂ ਪੁਰਾਣਾ ਹੈ, ਲਗਭਗ ਜੋ ਵੀ ਹੁਣ ਤੱਕ ਰਿਕਾਰਡ ਆਏ ਨੇਗੇ ਨੱਬੇ ਕੁ ਪਰਸੈਂਟ ਮੈਂ ਸਾਂਭ ਕੇ ਰੱਖਿਆ ਹੋਇਆ। L P record, E P record, ਪੱਥਰ ਦੇ ਰਿਕਾਰਡ ਜਾਂ ਛੋਟੇ ਹੁੰਦੇ ਸੀ ਲਾਖ ਦੇ, ਉਹ ਵੀ ਮੇਰੇ ਕੋਲ ਹੈਗੇ ਨੇ। ਜਿਹੜਾ ਇੱਕ ਪਾਸਾ ਹੁੰਦਾ ਸੀਗਾ ਉਹ ਵੀ ਰਿਕਾਰਡ ਮੇਰੇ ਕੋਲ ਲਗਭਗ ਸਾਂਭ ਕੇ ਰੱਖੇ ਹੋਏ ਨੇ ਸਾਰੇ ਬਣ ਗਿਆ। ਜੋ ਤੁਹਾਡਾ ਹੁਕਮ ਹੋਊ ਮੈਂ ਉੱਥੋਂ ਸ਼ੁਰੂ ਕਰ ਦਿੰਦਾ।
ਤੇ ਰਿਕਾਰਡ ਦਿਖਾਓ ਜੀ ਫਿਰ ਸਾਨੂੰ, ਜਿਹੜੇ ਪੁਰਾਣੇ ਤੋਂ ਪੁਰਾਣੇ ਜਿਹੜੇ ਕਹਿ ਰਹੇ ਹੋ ਤੁਸੀਂ।
ਦੇਖੋ ਜੀ, ਇਹ ਐਲਪੀ ਰਿਕਾਰਡ ਨੇ ਜੀ, ਵੱਡੇ ਲੌਂਗ ਪਲੇਅਰ।
ਜੀ। ਜੀ।
ਇਹਦੇ ਵਿੱਚ ਕੁਲਦੀਪ ਮਾਣਕ, ਮੁਹੰਮਦ ਸਦੀਕ, ਰਣਜੀਤ ਕੌਰ, ਸਰਦਾਰ ਸੰਧੂ, ਛਿੰਦਾ, ਨਜ਼ੀਰ ਮੁਹੰਮਦ ਜੀ, ਜਮਲਾ ਜੀ ਤੇ ਹੋਰ ਸੁਰਿੰਦਰ ਕੌਰ, ਪ੍ਰਕਾਸ਼ ਕੌਰ ਜਾਂ ਗਰੇਵਾਲ ਸਾਹਿਬ, ਜਿੰਨੇ ਵੀ ਮਤਲਬ ਆਪਣੇ ਚੋਟੀ ਦੇ ਸਾਰੇ ਸੀ, ਉਹਨਾਂ ਦੇ ਸਾਰਿਆਂ ਦੇ ਇਹ ਰਿਕਾਰਡ ਨੇ ਐਲਪੀ।
ਜੀ। ਜੀ।
ਤੇ ਜਿਨ੍ਹਾਂ ਦੀ ਮੈਂ ਕੀਮਤ ਕਹਾਂ ਵੀ ਮੈਂ ਇਹਦਾ ਕੋਈ ਕੀਮਤ ਦਾ ਅੰਦਾਜ਼ਾ ਹੀ ਨਹੀਂ ਲਾ ਸਕਦਾ, ਕਿਉਂਕਿ ਜਿਹੜੀ ਪੁਰਾਣੀ ਚੀਜ਼ ਹੁੰਦੀ ਹੈ, ਜਿਹੜੀ ਬਾਜ਼ਾਰ 'ਚ ਮਿਲਦੀ ਹੈ ਉਹਦੀ ਕੀਮਤ ਹੁੰਦੀ ਹੈ, ਜਿਹੜੀ ਪੁਰਾਣੇ ਬਾਜ਼ਾਰ 'ਚੋਂ ਮਿਲਣੋਂ ਹਟ ਜੇ ਉਹਦੀ ਕੋਈ ਕੀਮਤ ਨਹੀਂ
ਇਹ ਅਨਮੋਲ ਵਸਤਾਂ ਨੇ, ਇਹਨਾਂ ਦਾ ਮੁੱਲ ਵੀ ਕੋਈ ਪਾ ਨਹੀਂ ਸਕਦਾ ਜੀ।
ਦੇਖੋ, ਪਾਉਣ ਵਾਲੇ ਨਹੀਂ ਮੈਂ ਕਹਿ ਸਕਦਾ, ਦੁਨੀਆ ਤੇ ਬੀਜ ਨਾਸ ਨਹੀਂ ਹੋਇਆ ਕਿਸੇ ਵੀ ਚੀਜ਼ ਦਾ, ਪਾਉਣ ਵਾਲੇ ਬਹੁਤ ਬੈਠੇ ਹੈਗੇ।
ਜੀ।
ਉਹ ਵੀ ਹੈਗੇ ਨੇ ਵੀ ਮੈਂ ਜਦ ਦੱਸੋ ਤੁਸੀਂ ਮੇਰੇ ਕੋਲ ਜਿਹੜਾ ਸਮਾਨ ਪਿਆ, ਮੈਨੂੰ ਇੱਥੋਂ ਤੱਕ ਆਫਰ ਕਰਤੀ ਵੀ ਤੁਸੀਂ ਬੋਲੋ, ਮੈਂ ਨਹੀਂ, ਕਿਉਂਕਿ ਮੇਰੇ ਇਹਦੇ ਨਾਲ ਜ਼ਿੰਦਗੀ, ਮੇਰੀ ਰੂਹ ਜੁੜੀ ਹੋਈ ਹੈ।
ਜੀ।
ਅਗਰ ਜੇ ਮੈਂ ਇਹਨੂੰ ਇੱਕ ਵਾਰੀ ਵੇਚਤਾ, ਜੀ ਤਾਂ ਮੇਰਾ ਵੀ ਕਰਦਾ ਪੈਸੇ ਇਕੱਠੇ ਕਰਾਂ, ਮੈਂ ਪੈਸਾ ਬਹੁਤ ਲਾਇਆ। ਇਹ ਕੋਈ ਸ਼ੌਂਕ ਹੈ ਜਿਹੜਾ ਸਸਤਾ ਨਹੀਂਗਾ, ਬਹੁਤ ਮਹਿੰਗਾ ਸ਼ੌਂਕ ਹੈ, ਘਰ ਫੂਕ ਤਮਾਸ਼ਾ ਦੇਖਣ ਵਾਲਾ ਸ਼ੌਂਕ ਹੈ। ਮੈਂ ਜਿਹੜੀ ਪਹਿਲਾਂ ਦਸਵਾਂ ਦਸੌਂਦ ਕੱਢਦਾ ਸੀਗਾ, ਮੈਂ ਇਹਦੇ 'ਚ ਕੱਢੀ ਹੋਈ ਹੈ ਆਪਣੀ ਕਮਾਈ ਚੋਂ, ਨੇਕ ਕਮਾਈ ਚੋਂ। ਉਹ ਮੈਂ ਜੇ ਹੁਣ ਮੈਂ ਇਹ ਚੋਂ ਲਾ ਤਾਂ ਮੇਰੀ ਰੂਹ ਹੈ। ਅਗਰ ਜੇ ਮੈਂ ਇਹਨੂੰ ਵੇਚਤਾ ਜਾਂ ਮੈਂ ਇਹਨੂੰ ਮਤਲਬ ਦੇਤਾ ਕਿਸੇ ਨੂੰ, ਤਾਂ ਮੈਨੂੰ ਐ ਲੱਗਦਾ ਵੀ ਬਹੁਤਾ ਚਿਰ ਨਹੀਂ ਕੱਟਣਾ, ਛੇਤੀ ਛੇਤੀ ਮੇਰਾ ਹੋ ਜੂ। ਮੇਰੀ ਕੋਸ਼ਿਸ਼ ਇਹੀ ਹੈ, ਦੇਖੋ ਵਾਅਦਾ ਨਹੀਂ ਕਰਨਾ, ਦਾਅਵਾ ਨਹੀਂ ਕਰਦਾ, ਵਾਅਦਾ ਨਹੀਂ ਕਰਦਾ। ਕਾਰਨ ਇਹ ਹੈਗਾ ਵੀ ਕਿਉਂਕਿ ਦਾਅਵਾ ਤਾਂ ਕਰਾਂ ਜੇ ਮੇਰਾ ਆਪਣਾ ਦਾਅਵਾ ਹੋਵੇ, ਦਾਅਵਾ ਕਿਸੇ ਚੀਜ਼ ਦਾ ਨਹੀਂ। ਪਰ ਮੈਂ ਆਪਣੇ ਵੱਲੋਂ ਕੋਸ਼ਿਸ਼ ਜ਼ਰੂਰ ਕਰਾਂ ਵੀ ਮਰਦੇ ਦਮ ਤੱਕ ਮੈਂ ਸੰਭਾਲ ਕੇ ਰੱਖੂੰਗਾ। ਤਾਂ ਮੇਰੇ ਆਪਣੇ ਬੱਚਿਆਂ ਨੂੰ ਵੀ ਕਹਿ ਕੇ ਜਾਊਂਗਾ, ਬੇਟਾ ਵੀ ਮੇਰੀ ਨਿਸ਼ਾਨੀ ਹੈ, ਮੇਰੇ ਬਜ਼ੁਰਗਾਂ ਦੀ ਹੈ, ਮੇਰੇ ਪੁਰਖਾਂ ਦੀ ਨਿਸ਼ਾਨੀ ਹੈ, ਇਹ ਸਾਂਭ ਕੇ ਰੱਖਣਾ।
ਅੱਛਾ, ਆਪਣੇ ਪਿੱਛੇ ਦੇਖਿਆ ਜਾਵੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕੈਸਟਾਂ ਪਈਆਂ ਨੇ ਤੇ ਅ, ਬਹੁਤੇ ਅ, ਨਵੀਂ ਪੀੜ੍ਹੀ ਦੇ ਅ, ਨੌਜਵਾਨਾਂ ਨੂੰ ਇਹ ਪਤਾ ਵੀ ਨਹੀਂ ਹੋਣਾ ਸ਼ਾਇਦ, ਅ, ਕੁਝ ਕੁ ਲੋਕ ਹੀ ਜਾਣਦੇ ਨੇ ਇਹਨਾਂ ਦੇ ਬਾਰੇ।
ਜੀ।
ਤੇ ਇਹ ਅ, ਕਿੰਨੇ ਕੁ ਸਮੇਂ ਤੋਂ ਤੁਸੀਂ ਇਹ ਇਕੱਠੀਆਂ ਕਰ ਰਹੇ ਹੋ ਤੇ ਅ, ਕਿੰਨਾ ਕਿੰਨਾ ਸਿੰਗਰਾਂ ਦੀਆਂ ਜਿਹੜੀਆਂ ਇਹ ਕੈਸਟਾਂ ਰੱਖੀਆਂ?
ਜਿਹੜੀ ਕੈਸਟ ਦਾ ਯੁੱਗ ਹੈਗਾ, ਪਹਿਲਾਂ ਰਿਕਾਰਡ ਚੱਲਦੇ ਸੀ, ਰਿਕਾਰਡ ਖਤਮ ਹੋਣ ਤੋਂ ਅਠਾਸੀ ਕੁ ਦੇ ਲਗਭਗ ਰਿਕਾਰਡ ਚੱਲਦੇ ਸੀਗੇ, ਉਹ ਤੋਂ ਪਹਿਲਾਂ ਦੇ ਕੈਸਟਾਂ ਆਉਣ ਲੱਗ ਗਈਆਂ ਸੀਗੀਆਂ। ਫਿਰ ਕੈਸਟ ਯੁੱਗ ਆ ਗਿਆ। ਕੈਸਟ ਯੁੱਗ ਦੇ ਵਿੱਚ ਕੰਪਨੀਆਂ ਨੇ ਵੱਖੋ ਵੱਖਰੀ, ਐਚ ਐਮ ਬੀ ਹੋਈ, ਹੋਰ ਸੋਨੋਟੋਨ ਹੋਈ ਜਾਂ ਡਾਟ, ਕੋਈ ਤਰ੍ਹਾਂ ਦੀਆਂ ਕੰਪਨੀ, ਟੀ ਸੀਰੀਜ਼ ਵਗੈਰਾ ਕੰਪਨੀਆਂ ਸੀਗੀਆਂ, ਉਹਨਾਂ ਨੇ ਫਿਰ ਇਹਨਾਂ ਨੂੰ ਰਿਕਾਰਡ ਕਰਕੇ ਜਾਂ ਨਵੇਂ ਰਿਕਾਰਡਾਂ ਨੂੰ ਗਾਇਕਾਂ ਨੂੰ ਰਿਕਾਰਡ ਕਰਕੇ ਨਵੇਂ ਸਾਂਭਿਆ। ਮੈਂ ਉਹ ਵੀ ਉਦੋਂ ਤੋਂ ਸਾਂਭਣ ਦੀ ਕੋਸ਼ਿਸ਼ ਕੀਤੀ ਹੈ ਜਦੋਂ ਤੋਂ ਮੈਂ ਰਿਕਾਰਡ ਸਾਂਭ ਰਿਹਾ। ਰਿਕਾਰਡ ਪਹਿਲਾਂ ਸਾਂਭ ਰਿਹਾ, ਜਦੋਂ ਵੀ ਬਣੀਆਂ ਨੇ ਲਗਭਗ ਉਦੋਂ ਹੀ ਸਾਂਭ ਰਿਹਾ ਮੈਂ। ਇਹ ਚੀਜ਼ ਦਾ ਮੇਰੇ ਸ਼ੌਂਕ ਹੈ ਤੇ ਇਹਦੇ ਵਿੱਚ ਲਗਭਗ ਸਾਰੇ ਗਾਇਕਾਂ ਦੇ ਰਿਕਾਰਡ ਮੇਰੇ ਕੋਲੇ ਕੈਸਟਾਂ ਨੇਗੀਆਂ ਲਗਭਗ।
ਅੱਛਾ, ਇੱਕ ਸਵਾਲ ਸੀ ਵੀ ਇਹੀ ਸ਼ੌਂਕ ਕਿਉਂ ਜਾਗਿਆ ਕਿ ਕੋਈ ਅ, ਪੁਰਾਣੇ ਬਜ਼ੁਰਗਾਂ ਨੂੰ ਵੀ ਸ਼ੌਂਕ ਸੀ ਜਾਂ ਆਪਣੇ ਆਪ ਮਨ ਦੇ ਵਿੱਚ ਖਿਆਲ ਆਇਆ ਵੀ ਨਹੀਂ ਯਾਰ, ਇਹ ਪੁਰਾਤਨ ਚੀਜ਼ਾਂ ਕਿਤੇ ਨਾ ਕਿਤੇ ਵਿਰਸਾ ਦੂਰ ਹੋ ਰਿਹਾ ਪੰਜਾਬੀ ਸੱਭਿਆਚਾਰ ਤੋਂ, ਲੋਕ ਜਿਹੜੇ ਮੂੰਹ ਮੋੜ ਰਹੇ ਨੇ, ਤੇ ਇਹੀ ਮਨ ਦੇ ਵਿੱਚ ਕਿਉਂ ਆਇਆ ਤੁਹਾਡੇ?
ਤੁਹਾਡਾ ਸਵਾਲ ਬਹੁਤ ਦਰੁਸਤ ਹੈ, ਬਹੁਤ ਵਧੀਆ ਸਵਾਲ ਕੀਤਾ ਤੁਸੀਂ। ਇਹ ਜਿਹੜਾ ਸਵਾਲ ਹੈ ਤੁਹਾਡਾ ਬਹੁਤ ਵੱਡਾ ਹੈ।
ਕਿਉਂਕਿ ਮੇਰੇ ਬਜ਼ੁਰਗ ਤਾਂ ਆਪ ਆਪਣੇ ਪੰਜਾਬ ਨਾਲ ਜੁੜੇ ਹੋਏ ਸੀਗੇ, ਖੇਤੀਬਾੜੀ ਕਰਦੇ ਸੀ। ਮੇਰੇ ਫਾਦਰ ਸਾਹਿਬ ਮਿਲਟਰੀ 'ਚ ਸੀਗੇ ਤੇ ਉਹਨਾਂ ਕੋਲ ਇੰਨਾ ਟਾਈਮ ਨਹੀਂ ਸੀ ਵੀ ਆਪਣਾ ਸਮਾਨ ਸਾਂਭਣ। ਰਥ ਵੀ ਸਾਡੇ ਕੋਲ ਹੁੰਦਾ ਸੀਗਾ, ਪਰ ਉਹ ਸਮੇਂ ਦੇ ਹਾਲਾਤਾਂ ਨਾਲ ਸਾਰਾ ਚਲਿਆ ਗਿਆ। ਤੇ ਮੈਨੂੰ ਇਹ ਲੱਗਿਆ, ਮੈਂ ਪਹਿਲਾਂ ਸੰਗੀਤ ਨਾਲ ਪ੍ਰੇਮ ਕਰਦਾ ਸੀ, ਮੈਂ ਲਿਖਦਾ ਸੀਗਾ। ਲਿਖਣ ਦੇ ਨਾਲ ਮੇਰੇ ਰਿਕਾਰਡ ਵੀ ਹੋਏ, ਕੁਲਦੀਪ ਮਾਨ ਸਾਹਿਬ ਨੇ ਰਿਕਾਰਡ ਕੀਤੇ ਨੇ ਕਿ ਉਹ ਕੈਸਟਾਂ ਵਿੱਚ ਅੱਜ ਵੀ ਹੈਗੇ ਹੈਗੇ ਰਿਕਾਰਡ ਚੱਲਦੇ ਨੇ, ਸੀਡੀਆਂ ਦੇ ਵਿੱਚ ਵੀ ਹੈਗੇ ਨੇ ਕਿ ਮੈਨੂੰ ਉਹ ਸੁਣਦੇ ਸੁਣਦੇ ਸੁਣਦੇ, ਕਿਉਂਕਿ ਫਿਰ ਮੈਨੂੰ ਆਪਣੇ ਗੀਤਾਂ ਨਾਲ ਜਾਂ ਹੋਰਾਂ ਨਾਲ ਰਿਕਾਰਡ ਲਗਾਅ ਸੀਗਾ, ਫਿਰ ਮੈਂ ਮਸ਼ੀਨਾਂ ਦਾ ਇੰਤਜ਼ਾਮ ਕੀਤਾ, ਟੇਪ ਰਿਕਾਰਡਾਂ ਦਾ ਇੰਤਜ਼ਾਮ ਕੀਤਾ, ਰਿਕਾਰਡਾਂ ਦਾ ਇੰਤਜ਼ਾਮ ਕੀਤਾ। ਇਸ ਤਰ੍ਹਾਂ ਹੀ ਕਰਦਾ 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 ਜਿਹੜਾ ਦੂਆ ਪਿੱਤਲ ਦਾ ਸਮਾਨ ਹੈ, ਸੱਭਿਆਚਾਰ ਕਹਿ ਸਕਦੇ ਹਾਂ ਜਾਂ ਹੋਰ ਸਮਾਨ ਹੈ, ਇਹ ਮੇਰਾ ਮਿੱਤਰ ਸੀ ਬਲਕਾਰ ਸਿੰਘ ਹੰਸ ਧੂਰੀ ਤੋਂ, ਉਹਨਾਂ ਕੋਲੇ ਬਹੁਤ ਵੱਡੀ ਲਾਇਬ੍ਰੇਰੀ ਸੀ।
ਜੀ।
ਉਹਨਾਂ ਨੂੰ ਦੇਖ ਕੇ ਮੈਂ ਇਹ ਸ਼ੁਰੂ ਕੀਤਾ। ਮੇਰੇ ਲੁਧਿਆਣੇ ਵਾਲਾ ਦੋਸਤ ਸੀ ਬਲਦੇਵ ਸਿੰਘ ਜੀ ਐਸ ਡੀ ਸਾਹਿਬ, ਉਹਨਾਂ ਨੇ ਵੀ ਮੇਰੇ ਨਾਲ ਬਹੁਤ ਉਹਨਾਂ ਦਾ ਪਿਆਰ ਸੀ। ਅਸੀਂ ਦੋਨਾਂ ਨਿਆਣਿਆਂ ਨੇ ਉਹਨਾਂ ਵੀ ਬਹੁਤ ਇਕੱਠਾ ਕੀਤਾ ਗਿਆ। ਹਾਲਾਂਕਿ ਉਹ ਵਧੀਆ ਪੋਸਟ ਤੋਂ ਰਿਟਾਇਰਡ ਹੋਏ ਨੇ ਤੇ ਉਹ ਵੀ ਇਸ ਚੀਜ਼ ਦੇ ਵਿੱਚ ਬਹੁਤ, ਹੋਰ ਵੀ ਨੇ ਮੇਰੇ ਮਿੱਤਰ ਕਾਫੀ ਜ਼ਿਆਦੇ।
ਜੀ।
ਤੇ ਮੈਂ ਤਾਂ ਸਾਰਿਆਂ ਨੂੰ ਇਹੀ ਕਹਿਣਾ ਵੀ ਯਾਰ ਆਪਣਾ ਸਰਮਾਇਆ ਜਿਹੜਾ ਕੀਮਤੀ ਸਰਮਾਇਆ, ਉਹ ਅਜਾਈ ਨਾ ਜਾਣ ਦਿਓ।
ਜੀ।
ਇਹ ਮੁੜ ਕੇ ਮਿਲਣਾ ਨਹੀਂ, ਨਾ ਇਹ ਬਣਨਾ ਨਾ ਤੁਹਾਨੂੰ ਮਿਲਣਾ। ਮੈਂ ਕਹਿੰਦਾ ਮੈਨੂੰ ਬਹੁਤ ਦੁੱਖ ਨਾਲ ਕਹਿਣਾ ਪੈਂਦਾ ਹੈ ਵੀ ਜਿਹੜੇ ਸਾਡੇ ਧਾਰਮਿਕ ਸਥਾਨ ਨੇ ਉਹਨਾਂ ਦਾ ਵੀ ਸਾਡੇ ਕੋਲ ਸਬੂਤ ਖਤਮ ਹੁੰਦਾ ਜਾ ਰਿਹਾ ਹੈ। ਮੈਂ ਤਾਂ ਸਾਰਿਆਂ ਨੂੰ ਹੀ ਕਹੂੰਗਾ, ਬੁੱਧੀਜੀਵੀਆਂ ਨੂੰ ਵੀ ਕਹੂੰਗਾ, ਤੁਹਾਨੂੰ ਵੀ ਕਹੂੰਗਾ, ਤੁਹਾਡੇ ਜਰੀਏ ਕਹੂੰਗਾ ਵੀ ਦੇਖੋ ਜਿੰਨੀ ਮਰਜ਼ੀ ਤਰੱਕੀ ਕਰ ਲਓ, ਜਿੰਨਾ ਮਰਜ਼ੀ ਅਸਮਾਨ 'ਚ ਪੰਛੀ ਉੱਡਦਾ ਹੈ, ਪਰ ਉਹਨੂੰ ਧਰਤੀ ਤੇ ਬੈਠਣਾ ਪੈਣਾ, ਪੈਰ ਤਾਂ ਉਹਨੂੰ ਧਰਤੀ ਤੇ ਲਾਉਣੇ ਪੈਣੇ, ਅਸਮਾਨ 'ਚ ਉਹਨੂੰ ਬੈਠਣ ਨੂੰ ਕੋਈ ਥਾਂ ਨਹੀਂ ਗਾ। ਸੋ ਮੈਂ ਕਹਿੰਦਾ ਅਸਮਾਨ 'ਚ ਉੱਡੋ, ਪਰ ਆਪਦੀ ਟਾਹਣੀ, ਆਪਦਾ ਪੈਰ ਉਹ ਕਾਮਯਾਬ।
ਤੇ ਅ, ਮੈਂ ਇੱਕ ਟਿਫਨ ਦੇਖ ਰਿਹਾ, ਸ਼ਾਇਦ ਟਿਫਨ ਹੈ ਇਹ ਜੀ। ਇਹਦੀ ਖਾਸੀਅਤ ਕੀ ਹੈ, ਇਹਦੇ ਬਾਰੇ ਥੋੜਾ ਜਿਹਾ ਦੱਸੋ, ਕਿਉਂਕਿ ਇੱਕ ਅਲੱਗ ਜਿਹੀ ਲੁੱਕ ਹੈ ਇਹਦੀ ਤੇ ਅਲੱਗ ਜਿਹਾ ਜਿਹੜਾ ਦੇਖ ਵਾਲਾ ਹੋਣ ਕਰਕੇ ਆਪਣੇ ਵੱਲ ਧਿਆਨ ਕੇਂਦਰਿਤ ਕਰ ਰਿਹਾ ਸਾਡਾ ਇਹ।
ਇਹ ਜੀ ਟਿਫਨ ਹੈਗਾ ਗਾ ਬਹੁਤ ਪੁਰਾਣਾ, ਅੰਗਰੇਜ਼ਾਂ ਵੇਲੇ ਦਾ ਟਿਫਨ ਹੈ ਤੇ ਇਹ ਟਿਫਨ ਦੀ ਖਾਸੀਅਤ ਇਹ ਹੈ ਵੀ ਇਹ ਲੋਕ ਮਤਲਬ ਜਿਹੜੇ ਆਮ ਟਿਫਨ ਤੇ ਉਹ ਐਂ ਕਰਕੇ ਸਾਈਡ ਨੂੰ ਖੁੱਲ ਜਾਂਦੇ ਸੀ, ਉਹ ਪਿਆ ਉਹਦੇ ਨਾਲ ਦਾ ਪਰਲੇ ਪਾਸੇ।
ਜੀ। ਜੀ ਜੀ ਬਿਲਕੁਲ।
ਤੇ ਉਦੋਂ ਪਹਿਲਾਂ ਦਾ ਇਹ ਅੰਗਰੇਜ਼ਾਂ ਵੇਲੇ ਇਹਨੂੰ ਲੌਕ ਲੱਗਦਾ ਸੀਗਾ, ਇੱਥੇ ਲੌਕ ਲਾ ਕੇ ਖਾਣਾ ਪੈ ਜਾਂਦਾ ਸੀਗਾ।
ਜੀ।
ਤੇ ਮਤਲਬ ਸੇਫਟੀ ਕਹਿ ਲਓ ਜਾਂ ਜਿਵੇਂ ਮਰਜ਼ੀ ਕਹਿ ਲਓ ਵੀ ਇਹ ਇਸ ਕਰਕੇ ਇਹ ਵੱਖਰਾ ਹੈ। ਇਹ ਡੱਬੇ ਨੇ ਇਸ ਤਰ੍ਹਾਂ ਟਿਫਨ, ਇਹ ਜਦੋਂ ਆਪਾਂ ਇਹਨੂੰ ਖੋਲਾਂਗੇ ਐਂ ਇਹ ਥੱਲੇ ਨੂੰ ਨਿਕਲਣਗੀਆਂ ਪੱਤੀਆਂ।
ਜੀ।
ਹਾਂ, ਇਹ ਡੱਬੇ ਟੁੱਟੀ ਨੇ। ਇੱਕ ਹੋਰ ਹੈ ਮੇਰੇ ਕੋਲ, ਉਹ ਗੁੰਬਦ ਟਾਈਪ ਹੈ, ਬਹੁਤ ਬਸ ਕੀਮਤੀ ਆ।
ਹਾਂਜੀ।
ਆਹ ਦੇਖੋ ਜੀ, ਇਹਦੇ ਉੱਪਰੋਂ ਅਚਾਰ ਚਟਨੀ ਜਾਂ ਪਾਉਣ ਵਾਲੀ ਆ, ਸਿੱਧਮ ਸਿੱਧੀਆਂ ਰੋਟੀਆਂ ਪਾਉਣੀ, ਇਹਦੇ ਵਿੱਚ ਡੱਬਾ ਇਸ ਤਰ੍ਹਾਂ ਸਿੱਧੇ ਪੈਂਦਾ, ਉਹ ਪਿਆ।
ਜੀ। ਠੀਕ ਹੈ ਜੀ।
ਉਹ ਡੱਬਾ ਜਿਹੜਾ ਉਹ ਦਾਲ ਸਬਜ਼ੀ ਜਾਂ ਕੁਝ ਪਾਉਣੀ ਆ, ਬਿਲਕੁਲ ਐ ਸਿੱਧਮ ਸਿੱਧੀਆਂ ਰੋਟੀਆਂ ਪੈਣਗੀਆਂ, ਲੰਬਾ। ਇਹ ਲੱਗ ਇਹ ਕਿਤੇ ਨਹੀਂ ਮੈਨੂੰ ਮਿਲਿਆ।
ਜੀ।
ਇੱਕ ਹੈ, ਇਹਦੀ ਕੀਮਤ ਵੀ ਬਹੁਤ ਲੋਕ ਲਾ ਚੁੱਕੇ, ਪਰ ਮੈਂ ਦਿੱਤਾ ਨਹੀਂਗਾ।
ਜੀ।
ਮੈਂ ਕਹਿੰਦਾ ਨਹੀਂ ਵੀ ਮੇਰੀ ਮੈਨੂੰ ਮੁੜ ਕੇ ਮਿਲਣਾ ਨਹੀਂ ਇਸ ਤਰ੍ਹਾਂ ਦਾ।
ਜੇ ਅ, ਕਹੀਏ ਗੱਲਬਾਤ ਕਰੀਏ ਤਾਂ ਇੱਕ ਚਿਰਾਗ ਵੀ ਦਿਖਾਈ ਜਾਂਦਾ ਦਿਖਾਈ ਦਿੱਤਾ ਸਾਨੂੰ, ਤੇ ਬਹੁਤ ਜਣਿਆਂ ਨੇ ਤੁਸੀਂ ਦੇਖਿਆ ਹੋਣਾ ਕਿ ਅਲਾਦੀਨ ਦਾ ਚਿਰਾਗ ਸ਼ਾਇਦ ਬਿਲਕੁਲ ਲੁੱਕ ਉਦਾਂ ਹੀ ਹੈ ਜੀ ਇਹਦੀ।
ਬਿਲਕੁਲ ਜੀ, ਬਿਲਕੁਲ ਉਹਦੀ ਕਾਪੀ ਹੈ।
ਹਾਂਜੀ।
ਇਹਨੂੰ ਕਹਿੰਦੇ ਵੀ ਅਲਾਦੀਨ ਦਾ ਚਿਰਾਗ ਹੈ, ਵੈਸੇ ਇਹ ਕਾਪੀ ਹੈ।
ਠੀਕ ਹੈ।
ਇਹ ਪੁਰਾਣੀ ਮਿਥਿਹਾਸਕ ਗੱਲ ਹੈਗੀ ਵੀ ਉਸ ਕਰਕੇ ਹੁੰਦਾ ਸੀ। ਹੁਣ ਇਹ ਪੁਰਾਣਾ ਕਿਤੋਂ ਮਿਲ ਗਿਆ ਸੀ, ਮੈਂ ਸਾਂਭ ਲਿਆ ਤਾਂ ਜੋ ਦੱਸਣ ਨੂੰ ਵੀ ਅਲਾਦੀਨ ਦੇ ਕੋਲ ਇਹ ਹੁੰਦਾ ਸੀਗਾ, ਪਰ ਮੈਂ ਪ੍ਰੂਫ ਨਾਲ ਨਹੀਂ ਕਹਿ ਸਕਦਾ ਕਿਉਂਕਿ ਇਹ ਕਹਾਣੀਆਂ 'ਚ ਹੈ, ਕਥਾਵਾਂ ਦੇ ਵਿੱਚ ਹੈ, ਉਹ ਹੈ, ਹੋ ਸਕਦਾ ਵੀ ਹੈ, ਪਰ ਮੈਂ ਦਾਅਵਾ ਨਹੀਂ ਕਰਦਾ ਇਹਦੇ ਨਾਲ। ਇਹ ਖੁੱਲਦਾ ਸੀ, ਇਹ ਮੈਂ ਇਸ ਕਰਕੇ ਸਾਂਭਿਆ ਹੋਇਆ।
ਠੀਕ ਹੈ।
ਇੱਕ ਮੇਰੇ ਕੋਲ ਹੋਰ ਚੀਜ਼ਾਂ ਨੇ ਬਹੁਤ ਤੁਹਾਨੂੰ ਕੀਮਤੀ ਦਿਖਾ ਰਿਹਾ ਤਾਂ ਇੱਧਰ ਨੂੰ ਆਓ।
ਜੀ।
ਇਹ ਮੇਰੇ ਕੋਲੇ ਇੱਕ ਬੱਤਖ ਹੈ।
ਹਾਂਜੀ।
ਬੱਤਖ ਨਹੀਂ, ਮੋਰ ਨਹੀਂ ਕਹਾ ਗਿਆ, ਇੱਕ ਗੱਲ ਇਹਦੇ ਚ ਪਿੱਛੇ ਹੈ ਨਹੀਂ।
ਜੀ।
ਇਹ ਇੱਕ ਜ- ਜ਼ਰੂਰੀ ਸਭ ਚੀਜ਼ਾਂ ਰੱਖਣ ਵਾਸਤੇ ਮੇਜ਼ ਦੇ ਉੱਪਰ ਰੱਖੀ ਹੁੰਦੀ ਸੀ, ਚਾਹੇ ਪਾਨਦਾਰ ਵੀ ਕਹਿੰਦੇ ਸੀ ਵਿੱਚ ਅਡੋਡੀਆ ਜਿਸ ਲਈ ਮਤਲਬ ਮਤਲਬ ਤੁਸੀਂ ਉਹ ਕਹੇ ਇਸ ਤਰ੍ਹਾਂ ਖੁੱਲਦੀ ਹੈ, ਐਂ ਖੁੱਲਦੀ ਹੈ ਜੀ, ਤੇ ਇਹਦੇ ਵਿੱਚੋਂ ਐਂ ਨਿਕਲ ਜਾਂਦਾ ਸਾਰਾ ਕੁਝ।
ਘੁੰਮ ਕੇ ਖੁੱਲਦੀ ਹੈ ਜੀ।
ਇਸ ਤੋਂ ਬਾਅਦ ਇਹਨੂੰ ਐਂ ਰੱਖ ਦੋ, ਇਹ ਬੰਦ ਹੋ ਕੇ ਇਹ ਹੋ ਜਾਂਦਾ, ਤੇ ਇਹਦਾ ਲੋਕ ਵੀ ਇਸ ਤਰ੍ਹਾਂ ਲੱਗ ਜਾਂਦਾ ਹੁਣ ਨਹੀਂ ਮਰਜ਼ੀ।
ਲਓ ਹੁਣ ਲੌਕ ਹੋ ਚੁੱਕੀ ਹੈ।
ਲੌਕ ਹੋ ਚੁੱਕੀ ਹੈ ਜੀ ਇਹ। ਇਹ ਹੈ। ਹੋਰ ਹੈ ਮੇਰੇ ਕੋਲੇ, ਪਹਿਲਾਂ ਲੋਕ ਖੂਹਾਂ ਤੇ ਉੱਪਰ ਪਾਣੀ ਪੀਂਦੇ ਹੁੰਦੇ ਸੀਗੇ, ਸਫ਼ਰ ਤੁਰ ਕੇ ਜਾਂ ਬਲਦਾਂ ਦਾ ਬੋਤਿਆਂ ਤੇ, ਊਠਾਂ ਤੇ ਜਾਂ ਘੋੜਿਆਂ ਤੇ ਜਾਂਦੇ ਹੁੰਦੇ ਸੀ, ਸਾਈਕਲਾਂ ਤੇ।
ਜੀ।
ਮਤਲਬ ਖੂਹ ਲੱਗੇ ਹੁੰਦੇ ਸੀ ਖੂਹਾਂ ਦੇ ਉੱਪਰ, ਉੱਪਰ ਪਿੱਪਲ ਪੁੱਪਲ ਦੇ ਕੋਲੇ ਖੂਹ ਤੇ ਉੱਥੇ ਪਾਣੀ ਨਾਲ ਝੋਲੇ ਦੇ ਪਿੱਛੇ ਪਾਣੀ ਦਾ ਪੀਣ ਹੁੰਦਾ ਹੈਗਾ, ਝੋਲੇ ਦੇ ਵਿੱਚ ਗਲਾਸ ਪਾ ਲੈਂਦੇ ਸੀਗੇ। ਹੁਣ ਇਹ ਗਲਾਸ ਸਫਰੀ ਗਲਾਸ ਕਹਿੰਦੇ ਨੇ ਇਹਨੂੰ।
ਇਹ ਗਲਾਸ ਹੈ ਜੀ।
ਇਹ ਪਿੱਤਲ ਦਾ ਗਲਾਸ ਹੈ ਜੀ, ਆਹ ਦੇਖੋ।
ਕਿਆ ਬਾਤ ਹੈ। ਤੇ ਇਹਦੇ ਵਿੱਚੋਂ ਪਾਣੀ ਚੋਂਦਾ ਨਹੀਂ ਜੀ ਬਿਲਕੁਲ ਫਿਰ?
ਇਹ ਪਿੱਤਲ ਦਾ ਗਲਾਸ ਨਹੀਂ, ਹੁਣ ਇਹ ਬਹੁਤ ਪੁਰਾਣਾ ਜੀ, ਮੈਂ ਤਾਂ ਲੱਗਦਾ ਸੱਠ ਸੱਤਰ ਸਾਲ ਪੁਰਾਣਾ ਹੋਊਗਾ, ਸੱਤਰ ਸਾਲ ਤੋਂ ਵੱਧ, ਤੇ ਕਿਉਂਕਿ ਮੇਰੀ ਏਜ ਤੋਂ ਪਹਿਲਾਂ ਦਾ ਇਹ।
ਜੀ। ਜੀ।
ਤੇ ਇਹ ਹੁਣ ਹੋ ਸਕਦਾ ਵੀ ਬਾਹਰ ਕੱਢਣ ਵਾਲਾ ਨਿਕਲ ਲੂਜ਼ ਹੋ ਜਾਏ, ਪਰ ਨਿਕਲਦਾ ਨਹੀਂ ਸੀ ਪਾਣੀ ਪਹਿਲਾਂ ਜਦੋਂ ਨਿਕਲਦਾ ਸੀ।
ਜੀ।
ਬਾਕੀ ਉਸ ਤੋਂ ਇਲਾਵਾ ਮੇਰੇ ਕੋਲ ਇੱਕ ਆਹ ਸੁਹਾਗ ਟੈਰੀ ਹੈ।
ਜੀ।
ਇਹਨੂੰ ਸੁਹਾਗ ਟੈਰੀ ਕਹਿੰਦੇ ਨੇ ਜਾਂ ਜਿਊਲਰੀ ਬਾਕਸ ਕਹਿੰਦੇ ਨੇ ਇੰਗਲਿਸ਼ ਦੇ ਵਿੱਚ, ਅੱਜ ਕੱਲ੍ਹ ਦੀ ਭਾਸ਼ਾ ਦੇ ਵਿੱਚ। ਇਹ ਮਤਲਬ ਲੌਕ ਲੱਗਦੇ ਜੇ, ਦੇਖੋ ਹੁਣ ਲੌਕ ਲੱਗਿਆ ਹੈ।
ਜੀ ਜੀ।
ਇਹਨੂੰ ਆਹ ਚਾਬੀ ਇਹਦੇ ਚ, ਇਹਨੂੰ ਐ ਖੋਲਾਂਗੇ, ਲੌਕ ਖੁੱਲ ਗਿਆ ਜੀ। ਇਹਦੇ ਵਿੱਚ ਵੱਖੋ ਵੱਖਰੇ ਅਮੀਰਾਂ ਦਾ ਹੀ ਹੈ, ਵੈਸੇ ਗਰੀਬਾਂ ਦਾ ਨਹੀਂ ਹੈਗਾ ਇਹ।
ਜੀ।
ਆਹ ਦੇਖੋ, ਐਂ ਲੱਗ ਜਾਂਦਾ ਵੱਖੋ ਮੇਕਅਪ ਦਾ ਸਮਾਨ ਕਿਸੇ ਚ ਕੁਛ ਉਹ ਸਿਸਟਮ ਸਿੰਗਾਰ ਤਾਂ ਹੀ ਸੁਹਾਗ ਟੈਰੀ ਕਿਹਾ ਜਾਂਦਾ ਸੀ।
ਮਤਲਬ ਸ਼ਿੰਗਾਰ ਦਾ ਸਮਾਨ ਰੱਖਣ ਲਈ ਖਾਸ ਕਰਕੇ। ਜੀ।
ਹਾਂਜੀ ਬਸ ਇਹ ਆ ਇੱਥੋਂ ਦੀ ਆਹ ਦੇਖੋ ਹੈਂਡ ਵਰਕ ਹੈ ਪਿੱਤਲ ਦਾ ਇਹ। ਹਾਂ, ਇਹ ਇਸ ਤਰ੍ਹਾਂ ਫੇਰ ਲੱਗ ਜਾਣਾ। ਤੇ ਉਸ ਤੋਂ ਬਾਅਦ ਮੇਰੇ ਕੋਲੇ ਇੱਕ ਆਹ ਘੜੀ ਹੈ ਇਹ ਕਿਸੇ ਕਿਸੇ ਕੋਲੇ ਹੁੰਦੀ ਸੀ ਪਹਿਲਾਂ, ਪੈਂਚਾਂ ਸਰਪੰਚਾਂ ਦੇ ਕੋਲੇ ਜਾਂ ਮਤਲਬ ਜ਼ਿਲ੍ਹੇਦਾਰ ਕੋਲੇ, ਮੋਘੇਦਾਰ ਕਹਿੰਦੇ ਉਹਦੇ ਕੋਲੇ ਹੁੰਦਾ ਸੀ।
ਜੀ।
ਇਹ ਚਾਬੀ ਵਾਲੀ ਘੜੀ ਹੈ ਤੇ ਟਾਈਮ ਨਾਲ ਇਹਦਾ ਉਹ ਕਰ ਦਿੰਦੇ ਸੀ, ਠੀਕ ਹੈ।
ਠੀਕ ਹੈ ਜੀ।
ਤੇ ਹੋਰ ਮੇਰੇ ਕੋਲੇ ਇੱਕ ਪਾਣੀ 'ਚ ਤੈਰਦੀ ਇੱਟ ਹੈ, ਉਹ ਤੁਹਾਨੂੰ ਦਿਖਾਵਾਂਗੇ।
ਜੀ।
ਉਹ ਪਾਣੀ 'ਚ ਤੈਰਦੀ ਹੈ, ਚਾਹੇ ਪੰਤਾਲੀ ਘੰਟੇ ਜਿੰਨਾ ਚਿਰ ਮਰਜ਼ੀ ਉਹਨੂੰ ਪਾਣੀ 'ਚ ਹੀ ਰੱਖੋ, ਉਹ ਪਾਣੀ 'ਚ ਰਹੂ। ਦਾ ਇਤਿਹਾਸ ਇਹ ਹੈ ਵੀ ਜਦੋਂ ਪੁਰਾਣਾ ਯੁੱਧ ਤੱਕ ਮੈਨੂੰ ਪਤਾ ਹੈਗਾ, ਮੈਂ ਗਲਤ ਵੀ ਹੋ ਸਕਦਾ ਗਾ, ਉਹ ਇਹ ਹੈਗਾ ਵੀ ਇਹ ਨੂੰ ਰਾਮ ਸੇਤੂ ਇੱਟ ਕਹਿੰਦੇ ਆ।
ਜੀ। ਜੀ।
ਵੀ ਇਹ ਪਾਣੀ ਤੇ ਵਿੱਚ ਹੀ ਤੈਰਦੀ ਹੈ, ਪਾਣੀ 'ਚ ਤੈਰਨ ਮਸਾਲਾ ਹੈ, ਮਿੱਟੀ ਦੀ ਹੈ, ਬਣਾਈ ਇਸ ਤਰ੍ਹਾਂ ਦੀ ਹੈ ਤੇ ਇਹ ਪਾਣੀ ਤੈਰਨ ਵਾਸਤੇ ਵੱਖਰੀ ਹੈ। ਦੱਖਣ ਤੇ
ਅੱਛਾ, ਕਿੰਨੇ ਕੋਨੇ ਨੇ ਉਸ ਇੱਟ ਦੇ ਜੀ, ਜੇ ਗੱਲ ਕਰੀਏ?
ਪੰਜ ਹੋਣ, ਪੰਜ।
ਪੰਜ।
ਹਾਂਜੀ ਹਾਂਜੀ, ਪੰਜ ਕੋਨੇ ਹੋਣਗੇ ਉਹਦੇ। ਤੇ ਤੁਸੀਂ ਦੇਖੋਗੇ ਲੰਬੀ ਹੈ, ਮਿੱਟੀ ਦੀ ਬਣੀ ਹੋਈ ਹੈ।
ਜੀ। ਤੇ ਮੈਂ ਇੱਕ ਗਲਾਸ ਦੇਖ ਰਿਹਾ ਸੀ ਵੀ ਸ਼ਾਇਦ ਨਵੇਂ ਜ਼ਮਾਨੇ ਦੇ ਮੁੰਡਿਆਂ ਦੇ ਤਾਂ ਜੇ ਇਹਦੇ ਚ ਕੁਝ ਪਾ ਕੇ ਪੀਏ ਤਾਂ ਦੋ ਦਿਨ ਨਹੀਂ ਖਤਮ ਹੋਣਾ ਜੀ।
ਤੇ ਇਹ ਗਲਾਸ ਨੇ ਜੀ। ਬਿਲਕੁਲ ਜੀ, ਬਿਲਕੁਲ ਸਹੀ। ਇਹ ਇੱਕ ਆਪਣੀ ਮਾਨਸਿਕਤਾ ਨੂੰ ਪ੍ਰਗਟ ਕਰਦਾ ਹੈ।
ਹੂੰ।
ਇਹ ਪੁਰਾਤਨ ਹੈ ਸਾਡਾ ਪੁਰਾਣਾ। ਇਹ ਤੋਂ ਵੱਡਾ ਇੱਕ ਹੋਰ ਪਿਆ ਸਾਡੇ ਕੋਲੇ, ਉਹ ਬਹੁਤ ਲੰਬਾ ਹੈਗਾ ਤੇ ਇਸ ਤੋਂ ਤੁਸੀਂ ਦੇਖ ਸਕਦੇ ਹੋ,
ਹੂੰ। ਜੀ।
ਇਹ ਦੇਖ ਲਓ, ਇੰਨਾ ਇਹਦਾ ਫਰਕ ਹੈਗਾ। ਤੇ ਆਹ ਜਿਹੜਾ ਗਲਾਸ ਹੈਗਾ, ਪਹਿਲਾਂ ਪਹਿਲਾਂ ਜਿਹੜਾ ਆਪਾਂ ਕਹਿੰਦੇ ਸੀ ਲੋਕਾਂ ਦੀ ਉਮਰ ਇੰਨੇ ਤਕੜੇ ਹੁੰਦੇ ਸੀ, ਐਡੇ ਵੱਡੇ ਜੁੱਸੇ ਹੁੰਦੇ ਸੀਗੇ, ਛੇ ਛੇ ਫੁੱਟ ਜਵਾਨ ਹੁੰਦੇ ਸੀਗੇ, ਉਹ ਉਹ ਇਹਨੂੰ ਲੱਸੀ ਦਾ ਗਲਾਸ ਦਾ ਭਰ ਕੇ ਪੀ ਜਾਂਦੇ ਸੀਗੇ, ਚਾਹ ਵਾਲੇ ਨਹੀਂ ਹੈਗੇ, ਲੱਸੀ ਵਾਲੇ ਨੇ। ਉਦੋਂ ਬਾਅਦ ਚ ਬੰਦੇ ਦੀ ਕਪੈਸਿਟੀ ਘਟੀ, ਫਿਰ ਇੱਥੇ ਤੱਕ ਆ ਗਿਆ।
ਜੀ।
ਫਿਰ ਇਹ ਤੋਂ ਕਪੈਸਿਟੀ ਘਟਦੀ ਘਟਦੀ ਬੰਦੇ ਦੀ, ਫਿਰ ਉਹ ਪਏ ਨੇ ਗਲਾਸ ਉਧਰ ਦੇਖੋ ਤੁਸੀਂ, ਉਹ ਆ ਗਏ।
ਜੀ।
ਫਿਰ ਉਦੋਂ ਬਾਅਦ ਚ ਛੋਟੇ ਛੋਟੇ ਗਲਾਸ ਪਏ ਨੇ ਇੱਧਰ ਆ ਗਏ ਕਢਾਈ ਵਾਲੇ, ਫਿਰ ਹੁਣ ਕੱਪੀਆਂ ਚ ਆ ਗਏ ਜੀ।
ਜੀ।
ਹੁਣ ਅਸੀਂ ਕੱਪੀ 'ਚ ਵੀ ਚਾਹ ਨੂੰ ਕਹਿ ਦਿੰਦੇ ਆ ਯਾਰ ਬਹੁਤੀ ਆ ਜਾਂਦੀ।
ਜ਼ਿਆਦੇ ਹੈ, ਜ਼ਿਆਦੇ ਹੈ।
ਤੁਸੀਂ ਇਹ ਦੇਖੋ ਵੀ ਪੀਂਦੇ ਹੋਣਗੇ, ਉਹਨਾਂ ਦਾ ਕਪੈਸਿਟੀ ਕਿੰਨੀ ਹੋਣੀ ਹੈ, ਸਮਰੱਥਾ ਕਿੰਨੀ ਹੋਣੀ ਹੈ, ਕਿੰਨੀ ਪਾਵਰ ਹੋਣੀ ਹੈ। ਅਸੀਂ ਘਟ ਗਏ। ਮੇਰਾ ਕਹਿਣ ਦਾ ਅਸੀਂ ਪਾਵਰ ਘਟਦੀ ਘਟਦੀ ਜਾ ਰਹੀ ਹੈ। ਮੇਰੇ ਕੋਲ ਇੱਕ ਆ ਸਿੱਕੇ ਪਏ ਨੇ ਜੀ, ਸਿੱਕੇ ਬਹੁਤ ਪੁਰਾਤਨ, ਤੇ ਆਹ ਵੀ ਮੈਂ ਦਿਖਾਉਣਾ ਤੁਹਾਨੂੰ ਪਹਿਲਾਂ ਸਿੱਕਿਆਂ ਤੋਂ ਪਹਿਲਾਂ।
ਜੀ। ਜੀ ਜੀ ਜੀ। ਤੇ ਇਹ ਚੀਜ਼ ਮੈਂ ਬਹੁਤ ਦੇਖਿਆ ਵੀ ਕਈ ਆਪਾਂ ਬਾਹਰ ਘੁੰਮਣ ਜਾਂਦੇ ਆ ਤੇ ਉੱਥੇ ਅਹ ਨਗ ਜਿਹਾ ਘੁਮਾ ਕੇ ਦਿਖਾਉਂਦੇ ਹੁੰਦੇ ਨੇ ਵੀ ਇਹ ਤੁਹਾਡੇ ਫਿੱਟ ਬੈਠ ਗਿਆ, ਜਾਂ ਆਵਾਜ਼ਾਂ ਜਿਹੀਆਂ ਕੱਢ ਕੇ ਦਿਖਾ ਦਿੰਦੇ।
ਹੂੰ ਇਹਨੂੰ ਵੈਸੇ ਕਹਿੰਦੇ ਤਾਂ ਇਹਨੂੰ ਨਗਾਰੀ ਨੇ, ਜਿਵੇਂ ਨਗਾਰਾ ਹੁੰਦਾ ਨਗਾਰੀ ਹੈ, ਪਰ ਇਹ ਬੁੱਧ ਧਰਮ ਨਾਲ ਹੈ।
ਜੀ। ਜੀ।
ਆ ਦੇਖੋ ਜੀ, ਇਹਦੇ ਵਿੱਚ ਧਰਮ ਨਾਲ ਰਿਲੇਟਡ ਹੈ।
ਜੀ ਜੀ ਜੀ।
ਇਹ ਕੋਈ ਉਹਨਾਂ ਦੇ ਯੰਤਰ, ਕੋਈ ਮੰਤਰ ਲਿਖੇ ਹੋਏ ਨੇਗੇ, ਆਪਾਂ ਕਹਿ ਸ਼ਬਦ ਨੇ ਉਹਨਾਂ ਦੇ। ਤੇ ਇਹ ਉਹ ਇਹ ਸੁਣਨ ਦੇ ਵਿੱਚ ਇਹ ਆਇਆ ਵੀ ਇਹ ਇਸ ਨਾਲ ਪੜ੍ਹ ਕੇ ਮੰਤਰ ਜਾਂ ਇਹਨੂੰ ਸ਼ਾਂਤੀ ਦੇ ਵਿੱਚ ਬੁਲਾ ਕੇ ਚੁੱਪਚਾਪ ਇਕਾਂਤ ਭਾਲਦਾ ਹੈ, ਇਹਦੇ ਮੈਡੀਟੇਸ਼ਨ ਹੈ, ਇਹ ਤਰੰਗਾਂ ਪੈਦਾ ਕਰਦਾ ਵਾਈਬ੍ਰੇਸ਼ਨ, ਉਹਦੇ ਨਾਲ ਸਾਡੇ ਟੱਚ ਕਰਦੀ ਹੈ ਦਿਲ ਨੂੰ, ਬੋਡੀ ਨੂੰ।
ਜੀ।
ਉਹ ਟੱਚ ਕਰਕੇ ਸਾਡੇ ਕਈ ਮਾਨਸਿਕ ਰੋਗ ਜਾਂ ਕਈ ਰੋਗਾਂ ਦਾ ਇਹ ਇਲਾਜ ਕਰਦਾ। ਮੈਂ ਤੁਹਾਨੂੰ ਬਣਾ ਕੇ ਵਜਾ ਕੇ ਦਿਖਾਦਾ। ਜਿੰਨਾ ਚਿਰ ਮਰਜ਼ੀ ਬਣਾਉਣ ਵਜਾਉਣ ਵਾਲਾ ਚਾਹੀਦਾ, ਪਰ ਇਹ 'ਚ ਬੋਲੋ ਜਾਂ ਮਤਲਬ ਸ਼ਾਂਤੀ ਭੰਗ ਹੋ ਫੇਰ ਨਹੀਂ ਇਹਦਾ ਕੋਈ ਅਸਰ ਹੁੰਦਾ। ਥੋੜਾ ਜਿਹਾ ਤੁਹਾਨੂੰ ਟੱਚ ਕਰੂ, ਤੁਹਾਨੂੰ ਪਤਾ ਲੱਗੂ ਵੀ ਕੀ ਚੀਜ਼ ਹੈ।
ਇਹਨੇ ਇਸ ਤਰ੍ਹਾਂ ਫੇਰ ਚੱਕ ਲੈਣੀ ਹੈ। ਇਹ ਵਾਈਬ੍ਰੇਟ ਹੈ, ਆਵਾਜ਼ ਹੈ, ਕਿਉਂਕਿ ਗੁਰੂ ਸਾਹਿਬ ਨੇ ਵੀ ਸਾਨੂੰ ਸੰਗੀਤ ਨਾਲ ਇਸੇ ਕਰਕੇ ਜੋੜਿਆ, ਕਿਉਂਕਿ ਜੋ ਵਾਈਬ੍ਰੇਟ ਹੈ, ਗੁਰਬਾਣੀ ਸਾਨੂੰ ਸੰਗੀਤ ਦੇ ਵਿੱਚ ਹੀ ਹੈ ਸਾਰੀ ਸਾਰੀ ਉਹ ਸੰਗੀਤ ਨਾਲ ਹੀ ਗਾਈ ਜਾਂਦੀ ਹੈ। ਰਿਕਾਰਡਾਂ ਨਾਲ ਸਾਡਾ ਪਿਆਰ ਤਾਂ ਕਿਉਂ ਹੈ, ਇਹ ਵੀ ਇੱਕ ਸੰਗੀਤ ਹੈ।
ਜੀ।
ਇਹ ਗੱਲ ਵੱਖਰੀ ਹੈ ਵੀ ਕੋਈ ਧਾਰਮਿਕ ਹੁੰਦਾ ਮਨੋਰੰਜਨ, ਕੋਈ ਕਿਸ ਤਰ੍ਹਾਂ ਦਾ ਮਨੋਰੰਜਨ ਹੁੰਦਾ ਹੈ, ਇਹ ਚੀਜ਼ ਆਪੋ ਆਪਣੇ ਤੇ ਰਿਲੇਟਡ ਹੈਗੀ ਹੈ ਨਾ। ਤੇ ਆਹ ਰਿਕਾਰਡ ਮਸ਼ੀਨਾਂ ਨੇ ਮੇਰੇ ਕੋਲ, ਆਹ ਰਿਕਾਰਡ ਪਲੇਅਰ ਜਿਹੜੇ ਕਿ ਚੱਲਦੀਆਂ ਨੇ ਬਿਲਕੁਲ।
ਵਰਕਿੰਗ ਨੇ ਹਲੇ ਵੀ?
ਬਿਲਕੁਲ ਜੀ ਬਿਲਕੁਲ, ਤੁਹਾਨੂੰ ਰਿਕਾਰਡ ਸੁਣਾਵਾਂਗੇ। ਤੇ ਮੈਂ ਤੁਹਾਨੂੰ ਰਿਕਾਰਡ ਸੁਣਾਉਂਦਾ ਜੀ ਇੱਕ। ਸਾਰੀਆਂ ਮਸ਼ੀਨਾਂ ਚੱਲਦੀਆਂ ਨੇ, ਮਸ਼ੀਨਾਂ ਵੀ ਬਾਹਰਲੀਆਂ ਨੇ ਜੀ, ਇਕਾਈ ਦੀ ਹੈ ਇਹ।
ਜੀ।
ਤੇ ਆਹ ਦੇਖੋ ਜੀ, ਐਲ ਪੀ ਰਿਕਾਰਡ ਕਹਿੰਦੇ ਲੌਂਗ ਪਲੇ
ਜੀ।
ਤੇ ਲਿਖਿਆ ਹੋਣਾ ਐਲ ਪੀ, ਠੀਕ ਹੈ ਜੀ।
ਜੀ ਜੀ।
ਇਹ ਪੰਤਾਲੀ ਦੀ ਸਪੀਡ ਹੈ, ਸਪੀਡ ਹੁੰਦੀ ਤੇਤੀ ਪੰਤਾਲੀ, ਜਿਹੜਾ ਪੱਥਰ ਦਾ ਹੁੰਦਾ ਅਠੱਤਰ ਦੀ ਸਪੀਡ ਹੁੰਦੀ ਹੈ।
ਠੀਕ
ਇਹ ਤੁਹਾਨੂੰ ਸੁਣਾਉਂਦਾ, ਇਹ ਐਸ ਕੰਗ ਦਾ ਹੈ ਜੀ।
ਜੀ, ਮਤਲਬ ਬੜੀ ਵਡਮੁੱਲੀ ਜਾਣਕਾਰੀ ਦੇ ਰਹੇ ਹੋ। ਅੱਜ ਕੱਲ ਦੀ ਪੀੜ੍ਹੀ ਨੂੰ ਕਹਿ ਲਈਏ ਵੀ ਪਤਾ ਨਹੀਂ, ਸ਼ਾਇਦ ਹੀ ਦੇਖੇ ਹੋਣ ਕਿਸੇ ਨੇ।
ਠੀਕ ਹੈ ਜੀ, ਇਹ ਤਾਂ ਹੈ ਵੀ ਮੈਂ ਨਹੀਂ ਕਹਿ ਸਕਦਾ ਵੀ ਵਡਮੁੱਲੀ ਜਾਣਕਾਰੀ ਤਾਂ ਇਹ ਹੈ ਕਿ ਵੀ ਜੋ ਮੇਰੇ ਕੋਲੇ ਆਉਂਦਾ ਹੈ, ਜਿੰਨੀ ਕੁ ਮੈਨੂੰ ਵਾਹਿਗੁਰੂ ਨੇ ਬ- ਬੁੱਧੀ ਬਖਸ਼ੀ ਹੈ, ਮੈਂ ਓਨਾ ਕੁ, ਜਿਵੇਂ ਮੈਨੂੰ ਬ- ਆਪਾਂ ਕਹਿੰਦੇ ਬਲਬ ਚਾਨਣ ਕਰਦਾ, ਓਨਾ ਕੁ ਦੱਸੀ ਜਾਂਦਾ ਗਾ। ਬਾਕੀ ਮੈਂ ਇਹ ਨਹੀਂ ਕਹਿ ਸਕਦਾ ਵੀ ਕਿਸੇ ਨੂੰ ਗਿਆਨ ਦਿੰਦਾ ਗਾ।
ਤੇ ਤੁਸੀਂ ਆਵਾਜ਼ ਸੁਣ ਰਹੇ ਹੋਵੋਗੇ।
ਗਿੱਧਿਆਂ ਦੀ ਰਾਣੀਏ ਨੀ ਗਿੱਧੇ ਵਿੱਚ ਆ, ਗਿੱਧਿਆਂ ਦੀ ਰਾਣੀਏ ਨੀ ਗਿੱਧੇ ਵਿੱਚ ਆ, ਗਿੱਧੇ ਵਿੱਚ ਆ ਕੇ ਸਾਨੂੰ ਨੱਚ ਕੇ ਦਿਖਾ, ਨੱਚ ਕੇ ਦਿਖਾ ਨੀ ਜ਼ਰਾ ਲੱਕ ਲਚਕਾ। ਗਿੱਧਿਆਂ ਦੀ ਰਾਣੀਏ ਨੀ ਗਿੱਧੇ ਵਿੱਚ ਆ, ਗਿੱਧਿਆਂ ਦੀ ਰਾਣੀਏ ਨੀ ਗਿੱਧੇ ਵਿੱਚ ਆ। ਸੋਹਣੀ ਮੁਟਿਆਰ ਓਏ ਤੂੰ ਪਿੰਡ ਦਾ ਸ਼ਿੰਗਾਰ ਨੀ, ਤੇਰੇ ਬਿਨਾਂ ਗਿੱਧਿਆਂ 'ਚ ਦਿਸੇ ਨਾ ਬਹਾਰ ਨੀ।
ਤੇ ਹਲੇ ਵੀ ਚੱਲ ਰਿਹਾ, ਮਤਲਬ ਅ, ਦੋਸਤੋ ਦੇਖ ਸਕਦੇ ਹੋ ਵੀ ਚੱਲ ਰਿਹਾ ਜੀ।
ਸਾਰਾ ਕੁਝ ਚੱਲਦਾ ਜੀ, ਰਿਕਾਰਡ ਖੁੱਲੇ ਪਏ ਨੇ, ਸਾਰੇ ਕੁਝ ਸਰਕਾਰ ਚੱਲਣ ਵਾਲੀ ਹੈ। ਇੱਥੋਂ ਤੱਕ ਕਿ ਜਿਹੜੀ ਟੇਪ ਰਿਕਾਰਡਾਂ ਨੇ ਉਹ ਵੀ ਚੱਲਦੇ ਆ, ਡੈਕ ਜਿਵੇਂ ਆਹ ਦੇਖੋ, ਇਹ ਵੀ ਚੱਲੂਗਾ।
ਜੀ ਜੀ।
ਮੈਨੂੰ ਨੱਚਣੇ ਦਾ ਚਾਅ, ਨੱਚ ਨੱਚ ਕੇ ਧਮਾਲਾਂ ਪਾਉਣਗੇ।
ਅੱਛਾ, ਇਹਦੇ ਲਈ ਤਾਂ ਮਤਲਬ ਬੜਾ ਤੁਸੀਂ ਸਮਾਂ ਕੱਢ ਕੇ ਇਕੱਠਾ ਕੀਤਾ ਹੋਣਾ ਸਮਾਨ ਫਿਰ।
ਇਹ ਵੀ ਮੈਂ ਠੀਕ ਹੋਈ ਹੈ। ਮੈਂ ਕਹਿੰਦਾ ਜੀ, ਮੇਰੀ ਤਾਂ ਜੇ ਕਹਾਂ ਵੀ ਮੇਰੀ ਜ਼ਿੰਦਗੀ, ਮੇਰਾ ਹੁਣ ਤੱਕ ਦਾ ਜੀਵਨ ਇਸੇ ਲੇਖੇ ਹੀ ਲੱਗ ਗਿਆ। ਬਾਕੀ ਪਰਿਵਾਰ ਨੂੰ ਤਾਂ ਜਿਹੜਾ ਕੁਝ ਦੇਣਾ ਸੀ ਮੈਂ ਜ਼ਿੰਦਗੀ ਨਾਲ ਲੱਗਿਆ ਲੱਗਿਆ, ਪਰ ਇਸ ਲੇਖੇ ਮੇਰਾ ਵੱਧ ਲੱਗਿਆ, ਕਿਉਂਕਿ ਜਿੱਥੇ ਵੀ ਮੈਨੂੰ ਕੋਈ ਚੀਜ਼ ਮਿਲਦੀ ਹੈ ਮੈਂ ਫਿਰ ਦੇਖਦਾ ਨੀਗਾ। ਮੈਂ ਕੋਈ ਦਿਨ ਹੋਵੇ ਜਾਂ ਰਾਤ ਹੋਵੇ, ਮੈਂ ਦੇਖਦਾ ਨਹੀਂ। ਮੈਂ ਤਾਂ ਸਵੇਰੇ ਉੱਠ ਕੇ ਚਾਰ ਵਜੇ ਵੀ ਨਿਕਲ ਜਾ ਤਾਂ ਸਮਾਨ ਲੈ ਹੀ ਆਉਣਾ, ਚਾਹੇ ਮੈਨੂੰ ਕਿੰਨਾ ਮਰਜ਼ੀ ਕੁਛ ਕਰਨਾ ਪਵੇ।
ਇੱਕ ਤੁਸੀਂ ਗੱਲ ਕਰੀ ਸੀ ਪੁਰਾਤਨ ਸਿੱਕਿਆਂ ਦੀ, ਦਿਖਾ ਸਕਦੇ ਹੋ ਜੀ ਉਹ ਵੀ?
ਹਾਂਜੀ ਹਾਂ, ਬਿਲਕੁਲ ਦਿਖਾਵਾਂਗੇ ਜੀ। ਆਹ ਦੇਖੋ ਜੀ, ਇਹ ਪੁਰਾਤਨ ਸਿੱਕੇ ਸੀਗੇ।
ਜੀ।
ਇਹ ਹੈਗਾ ਸਿੱਕੇ, ਆਪਣੀ ਕਰੰਸੀ ਕਰੰਸੀ ਹੈ ਪੁਰਾਣੀ ਜਿਹੜੀ ਆਪਣੀ ਚੱਲਦੀ ਸੀ।
ਜੀ।
ਦੇਖੋ, ਇਹ ਮੂਲ ਮੰਤਰ ਸਾਹਿਬ ਲਿਖਿਆ ਇੱਥੇ, ਦੇਖ ਸਕਦੇ ਹੋ ਗੁਰੂ ਗ੍ਰੰਥ ਸਾਹਿਬ ਦਾ। ਇਹ ਨਾਨਕ ਸ਼ਾਹੀ ਸਿੱਕਾ ਕਹਿੰਦੇ ਇਹਨੂੰ, ਟੋਕਨ ਹੈ ਵੈਸੇ ਇਹ। ਪੂਰਾ ਮੂਲ ਮੰਤਰ ਇਹ ਤੇ ਲਿਖਿਆ ਹੋਇਆ ਹੈਗਾ। ਆ ਇੱਕ ਪੈਸਾ, ਦੋ ਪੈਸੇ ਵੈਸ਼ਨੋ ਦੇਵੀ ਦਾ ਸਿੱਕਾ ਤੇ ਆਹ ਤਿੰਨ ਪੈਸੇ ਜੀ, ਪੰਜ ਪੈਸੇ, ਦਸ ਪੈਸੇ, ਵੀਹ ਪੈਸੇ ਫੁੱਲ ਵਾਲੇ।
ਤਿੰਨ ਪੈਸੇ।
ਆਹ ਸੀ ਨਾਨਕਸ਼ਾਹੀ ਸਿੱਕਾ, ਦੇਖੋ ਜੀ, ਟੋਕਨ ਕਹਿੰਦੇ ਜਿਹਨੂੰ ਆਪਾਂ। ਇਹ ਤੇ ਮੂਲ ਮੰਤਰ ਲਿਖਿਆ ਦੂਜੇ ਪਾਸੇ।
ਜੀ।
ਆਹ ਤੇ ਗੁਰੂ ਨਾਨਕ ਸਾਹਿਬ, ਇਹ ਗੁਰੂ ਗੋਬਿੰਦ ਸਿੰਘ ਦੀ ਫੋਟੋ ਬਣੀ ਹੋਈ ਹੈਗੀ।
ਜੀ।
ਗੁਰੂ ਨਾਨਕ ਸਾਹਿਬ ਦੀ ਦੂਜੇ ਪਾਸੇ ਹੁੰਦੀ ਇਹਦੀ। ਮੂਲ ਮੰਤਰ ਸਾਹਿਬ ਆ ਗਿਆ ਗੁਰੂ ਗੋਬਿੰਦ ਸਿੰਘ ਜੀ ਦਾ, ਜੋ ਮਾਤਾ ਸਾਹਿਬ ਦੀ ਜਿਹਦੇ ਅੰਮ੍ਰਿਤ ਛਕਾਉਂਦੇ ਪਤਾਸੇ ਪਾਉਂਦੀ ਹੈ ਮਾਤਾ ਜੀ।
ਜੀ।
ਤੇ ਆਹ ਨਾਨਕਸ਼ਾਹੀ ਸਿੱਕਾ, ਆਹ ਹੈਗਾ ਗੁਰੂ ਨਾਨਕ ਸਾਹਿਬ ਜੀ, ਇਹਦੇ ਬਾਲਾ ਤੇ ਮਰਦਾਨਾ, ਠੀਕ ਹੈ ਜੀ।
ਜੀ।
ਇਹ ਉਹ ਐਡਵਰਡ ਵਾਲਾ ਕਹਿੰਦੇ ਜਿਹਨੂੰ ਆਪਾਂ, ਇਹ ਗੁਰੂ ਨਾਨਕ ਦੇਵ ਜੀ ਦਾ ਫਿਰ ਉਹੀ ਆ ਗਿਆ ਜੀ, ਸ੍ਰੀ ਰਾਮਚੰਦਰ ਜੀ ਦਾ ਦਰਬਾਰ ਆ ਗਿਆ ਪੂਰਾ। ਇਹ ਚਾਂਦੀ ਵਾਲਾ ਜਿਹੜਾ ਮਲਕ ਵਾਲਾ ਸਿੱਕਾ ਕਹਿੰਦੇ ਜਿਹਨੂੰ ਆਪਾਂ, ਇਹ ਉਹ ਹੈ ਜੀ।
ਜੀ।
ਇਹ ਹੈਗਾ ਬਾ- ਤੁਗਲਕ ਬਾਦਸ਼ਾਹ ਦਾ, ਮਹਾਰਾਜਾ ਰਣਜੀਤ ਸਿੰਘ ਦਾ। ਇਸ ਤਰ੍ਹਾਂ ਕਰਕੇ ਸਾਰੇ ਮਾ- ਆਪਣਾ ਮਹਾਰਾਜਾ ਯਾਦਵਿੰਦਰ ਜੀ ਦਾ ਹੈ।
ਜੀ।
ਤੇ ਜਹਾਂਗੀਰ ਬਾਦਸ਼ਾਹ ਦਾ, ਮਹਾਰਾਜਾ ਰਣਜੀਤ ਸਿੰਘ ਦਾ ਸਿੱਕਾ, ਇਹ ਰਾਜਾ ਗੁਲਾਬ ਸਿੰਘ ਜੀ ਦਾ, ਗਵਾਲੀਅਰ ਦਾ, ਗੁਜਰਾਤ ਦਾ, ਜੋਧਪੁਰ ਸਟੇਟ ਦਾ, ਇਸ ਤਰ੍ਹਾਂ ਦੇ ਸਾਰੇ ਮਹਾਰਾਜਾ।
ਮਤਲਬ ਜੇ ਕਹੀਏ ਤਾਂ ਬਹੁਤ ਜ਼ਿਆਦਾ ਲੰਮਾ ਸਮਾਂ ਕੱਢ ਕੇ ਇਹ ਵੇਖਣ ਵਾਲੀਆਂ ਅਨਮੋਲ ਚੀਜ਼ਾਂ ਨੇ।
ਹਾਂ, ਤੋਂ ਤੋਂ ਪਹਿਲਾਂ ਮੈਂ ਕਹਿ ਚੁੱਕਿਆ ਵੀ ਇਹਨੂੰ ਘੰਟੇ ਜਾਂ ਅੱਧੇ ਘੰਟੇ ਚ ਆਪਾਂ ਅਹ, ਕਰ ਨਹੀਂ ਸਕਦੇ ਕਲੀਅਰ, ਇੱਕ ਟਾਈਮ ਬਹੁਤ ਲੱਗਦਾ।
ਜੀ ਜੀ। ਯੁਵਰਾਜ ਜੀ, ਇਸ ਤੋਂ ਇਲਾਵਾ ਗੱਲ ਕਰੀਏ ਤਾਂ ਉੱਪਰ ਮੈਂ ਇੱਕ ਚੀਜ਼ ਦੇਖ ਰਿਹਾ ਜਿਹਦੇ ਵਿੱਚ ਕਾਫੀ ਛੋਟੀਆਂ-ਛੋਟੀਆਂ ਗਲੀਆਂ ਨਿਕਲੀਆਂ ਹੋਈਆਂ ਨੇ, ਉਹ ਕੀ ਚੀਜ਼ ਹੈ, ਉਹਦੇ ਬਾਰੇ ਸਮਝਾ ਸਕਦੇ ਹੋ ਜੀ? ਉੱਪਰ ਮੈਂ ਸਹਿਯੋਗੀ ਨੂੰ ਕਹੂੰਗਾ ਵੀ ਇੱਕ ਵਾਰੀ ਦਿਖਾਉਣ ਜ਼ਰੂਰ ਵੀ ਉੱਪਰ ਜਿਹੜਾ ਜਿਸ ਦੇ ਬਾਰੇ ਅਸੀਂ ਗੱਲ ਕਰ ਰਹੇ ਹਾਂ।
ਆਓ ਜੀ, ਜੇ ਕਹੋ ਤਾਂ ਮੈਂ ਲਾ ਕੇ ਵੀ ਦਿਖਾ ਸਕਦਾ, ਪਰ ਜੇ ਤੁਸੀਂ ਐਂ ਦੇਖਣਾ ਤਾਂ ਇਹਦੇ ਵਿੱਚ ਕੀ ਹੈ, ਇਹ ਪੁਰਾਣਾ ਹੈ, ਇਹ ਟੇਬਲ ਲੈਂਪ ਹੀ ਹੈ।
ਹਾਂਜੀ। ਜੀ। ਜੀ, ਲੈਂਪ ਹੈ।
ਉੱਪਰ ਉੱਪਰ ਲੰਪ ਬੱਲ ਹੋਲਡਰ ਲੱਗਦਾ ਹੁੰਦਾ ਹੈਗਾ, ਪਰ ਇਹ ਹੈ ਰਾਜੇ ਮਹਾਰਾਜਾ ਦਾ।
ਜੀ। ਜੀ।
ਕੌਣ ਦੇ ਵਿੱਚ ਲੈਂਪ ਲੱਗਦਾ ਹੈ। ਇਹ ਆਪਾਂ ਜਦੋਂ ਬਿਜਲੀ ਆਈ ਹੈ ਉਦੋਂ ਦਾ ਹੈ। ਇਹਨੂੰ ਬਹੁਤਾ ਨਹੀਂ ਕਹਿ ਸਕਦੇ, ਹੈ ਪੁਰਾਣਾ, ਦੇ ਉੱਤੇ ਲੱਗੇ ਹੋਏ ਨੇ ਗੁੰਮ, ਉਹ ਲੱਗੇ ਹੋਏ ਨੇ ਜਿਹਨੂੰ ਆਪਾਂ ਸਟਾਰ ਉਹ ਲੱਗੇ ਸਟਾਰ ਜੇ ਜਾਂ ਨਗ ਜੇ, ਬੜੀ ਵਧੀਆ ਚੀਜ਼ ਹੈ ਜੀ, ਬਣੀ ਹੋਈ ਹੈ।
ਠੀਕ। ਜੀ। ਜੀ।
ਤੇ ਉਹ ਪੁਰਾਣਾ ਇੱਕ ਉਹ ਬੋਤਲ ਹੈ ਜੀ ਜਿਹੜੀ ਉਹ ਬੰਦੀ।
ਜੀ, ਤੇ ਹੁਣ ਅਸੀਂ ਕਹਾਂ ਵੀ ਇੱਟਾਂ ਜ਼ਰੂਰ ਦਿਖਾਓ, ਜਿਹੜੀਆਂ ਇੱਟਾਂ ਕਹਿ ਰਹੇ ਸੀਗੇ ਤੁਸੀਂ।
ਆਹ ਦੇਖੋ, ਆਹ ਤੁਹਾਨੂੰ ਦਿਖਾਉਂਦਾ ਜੀ, ਛੋਟੇ ਕਸੋਂ ਦਿਖਾਉਂਦਾ ਜੀ। ਆਹ ਦੇਖੋ ਇੱਟ। ਇਹ ਤੁਸੀਂ ਕਹੋਗੇ ਟੱਚ ਚਿੱਟ ਰੱਖੀ ਹੋਈ ਆ, ਇਹਦੇ ਕੀਮਤ ਨਹੀਂ ਕੋਈ, ਤਾਂ ਕਿ ਜਿਹੜੀ ਚੀਜ਼ ਬਾਹਲੀ ਕੀਮਤੀ ਹੁੰਦੀ ਹੈ ਡੱਬੀ 'ਚ ਹੀ ਬੰਦ ਕੀਤੀ ਹੁੰਦੀ।
ਹਾਂਜੀ। ਜੀ।
ਇਸ ਕਰਕੇ ਮੈਂ ਇਹਦਾ ਸ- ਉਹ ਕੀਤਾ ਤਿਆਰ। ਆ ਦੇਖੋ ਜੀ, ਇਹ ਆ ਇੱਟ ਹੈ ਜੀ, ਦੇਖੋ ਤੁਸੀਂ ਦੇਖ ਸਕਦੇ ਹੋ ਜੀ ਇੱਟ।
ਵੀ ਹੈ ਮਿੱਟੀ ਦੀ।
ਮਿੱਟੀ ਆ ਦੇਖੋ ਜੀ, ਚੈੱਕ ਕਰ ਸਕਦੇ ਹੋ।
ਜੀ ਜੀ
ਆ ਦੇਖੋ ਮਿੱਟੀ ਹੈ, ਦੇਖੋ ਵਜਨ ਵੀ ਹੈ ਤੇ ਇਹਨੂੰ ਪਾਣੀ ਦੇ ਵਿੱਚ ਵੀ ਤੁਹਾਨੂੰ ਮੈਂ ਤੈਰਦੀ ਦਿਖਾ ਸਕਦਾ।
ਜੀ।
ਚਲੋ
ਤੇ ਸਹਿਯੋਗੀ ਨੂੰ ਕਹੂੰਗਾ ਵੀ ਇਹ ਜਿਹੜੀਆਂ ਅਨਮੋਲ ਚੀਜ਼ਾਂ ਨੇ ਉਹ ਦਿਖਾਉਣ ਜ਼ਰੂਰ, ਕਿਉਂਕਿ ਲੋਕਾਂ ਨੂੰ ਵੀ ਇਹ ਪੁਰਾਤਨ ਚੀਜ਼ਾਂ ਦੇ ਬਾਰੇ ਪਤਾ ਹੋਣਾ ਚਾਹੀਦਾ ਹੈ।
ਆ ਦੇਖੋ ਜੀ, ਪਾਣੀ ਦਾ ਆਪਾਂ ਟੱਪਰ ਹੈ ਤੇ ਇਹ ਆ ਰੱਖਤੇ।
ਜੀ।
ਬਾਹਰ ਕੱਢ ਲੈ ਹੁਣ ਡੁਬੋ ਕੇ ਦੇਖ ਲਓ ਜੀ,
ਜੀ। ਮਤਲਬ ਇਹਨੂੰ ਡੁਬੋ ਕੇ ਕੋਸ਼ਿਸ਼ ਕਰੀਏ ਵੀ ਡੁੱਬ ਰਹੀ ਹੈ ਨਹੀਂ ਜੀ।
ਜਿੰਨਾ ਮਰਜ਼ੀ ਡੁਬੋ ਲਓ ਜੀ। ਮੇਰੇ ਨਾਲ ਬੰਦਾ ਸ਼ਰਤ ਵੀ ਲਾਉਂਦਾ ਸੀ ਡੁੱਬੋ ਕੇ, ਮੈਂ ਵੀ ਸ਼ਰਤ ਨਾ ਲਾ, ਮੈਂ ਸ਼ਰਤਾਂ ਦੇ ਹੱਕ 'ਚ ਨਹੀਂ ਹੁੰਦਾ, ਪਰ ਤੁਸੀਂ ਦੇਖ ਸਕਦੇ ਹੋ ਜਿੰਨਾ ਚਿਰ ਮਰਜ਼ੀ ਰੱਖੀ ਚਲੋ, ਇਹਨੇ ਹੀ ਤਰੀ ਜਾਣਾ।
ਤੇ ਜੀ। ਜੀ। ਜੀ।
ਤਾਂ ਹੀ ਉਹ ਪੁਲ ਕਹਿੰਦੇ ਸੀ ਬਣਿਆ ਸੀ, ਇਸ ਤਰ੍ਹਾਂ ਹੀ ਤਰਦਾ ਸੀ ਪਾਣੀ 'ਚ, ਇਹ ਬਣਿਆ ਹੋਇਆ ਹੈਗਾ।
ਜੀ। ਤੇ ਕਿੰਨਾ ਸਮਾਂ ਡੁਬੋ ਕੇ ਰੱਖ ਸਕਦੇ ਇਹਨੂੰ?
ਜਿੰਨਾ ਚਿਰ ਮਰਜ਼ੀ ਰੱਖੋ, ਲੌਂਗ ਲਾਈਫ ਜਿੰਨਾ ਵੀ ਰੱਖ ਸਕਦਾ ਹੋ।
ਇਹਨੇ ਤੈਰਦੀ ਰਹਿਣਾ।
ਇਹ ਨਹੀਂ ਤੈਰਨਾ, ਡੁੱਬਣੀ ਨਹੀਂ। ਇਹ ਏਸੀ ਖੂਬੀ ਹੈ, ਇਸੇ ਕਰਕੇ ਇੱਟਾਂ ਤਾਂ ਬਥੇਰੀਆਂ ਪਈਆਂ ਨੇ, ਇਹ ਇੱਕ ਇਸ ਕਰਕੇ ਇਹਦੀ ਵੱਖਰੀ ਪਹਿਚਾਣ ਹੈ। ਹਾਂਜੀ,
ਅੱਛਾ ਜਗਰਾਜ ਜੀ, ਤੁਸੀਂ ਸਾਡੇ ਦਰਸ਼ਕਾਂ ਨੂੰ ਬਹੁਤ ਅ, ਵਡਮੁੱਲੀ ਜਿਹੜੀ ਜਾਣਕਾਰੀ ਹੈ, ਪੁਰਾਤਨ ਚੀਜ਼ਾਂ ਨੇ ਉਹ ਦਿਖਾਈਆਂ ਨੇ, ਤੇ ਅ, ਅਸੀਂ ਲਾਸਟ ਵਾਸਤੇ ਇਹੀ ਪੁੱਛਣਾ ਵੀ ਤੁਹਾਡੇ ਕੋਲੇ ਅ, ਨੌਜਵਾਨ ਪੀੜ੍ਹੀ ਆਉਂਦੀ ਹੁੰਦੀ ਹੈ ਦੇਖਣ ਜੀ ਜਾਂ ਮਤਲਬ?
ਮੇਰੇ ਕੋਲ ਜੀ ਬੱਚੇ ਵੀ ਆਉਂਦੇ ਨੇ, ਸਿੱਕਿਆਂ ਬਾਰੇ ਮੈਂ ਉਹਨੂੰ ਇਤਿਹਾਸ ਦੱਸਦਾ ਜਿੰਨਾ ਕਿ ਮੈਨੂੰ ਪ੍ਰਮਾਤਮਾ ਨੇ ਬੁੱਧੀ ਬਖਸ਼ੀ ਹੈ।
ਜੀ। ਜੀ।
ਪੁਰਾਣੇ ਤੋਂ ਪੁਰਾਣੇ ਵੀ ਆਉਂਦੇ ਨੇ, ਅਫੀਸਰ ਟਾਈਪ ਅਫੀਸਰ ਬੰਦੇ ਵੀ ਆਉਂਦੇ ਨੇ ਕਿ ਜਿਨ੍ਹਾਂ ਨੂੰ ਸ਼ੌਂਕ ਹੈ, ਤੇ ਨੌਜਵਾਨ ਵੀ ਆਉਂਦੇ ਨੇ। ਉਹ ਆ ਕੇ ਜਦੋਂ ਇਹ ਕਹਿੰਦੇ ਨੇ ਅੰਕਲ ਸਾਨੂੰ ਤਾਂ ਪਤਾ ਹੀ ਨਹੀਂ ਸੀ, ਦੇਖ ਕੇ ਬੜਾ ਵਧੀਆ, ਮੈਨੂੰ ਫਿਰ ਬਹੁਤ ਖੁਸ਼ੀ ਹੁੰਦੀ ਹੈ। ਮੈਨੂੰ ਕਹਿ ਲੱਗਦਾ ਜਿਵੇਂ ਕਿਸੇ ਨੇ ਅਵਾਰਡ ਦੇਤਾ ਹੁੰਦਾ ਹੈਗਾ। ਮੈਨੂੰ ਉਹਨਾਂ ਅਵਾਰਡ ਨਾਲੋਂ ਇਹ ਅਵਾਰਡ ਦੀ ਬਹੁਤ ਕੀਮਤ ਜ਼ਿਆਦਾ ਲੱਗੀ, ਕਿਉਂਕਿ ਮੈਂ ਕਿਸੇ ਦੇ ਕੰਮ ਤਾਂ ਆਇਆ ਵੀ ਕਿਸੇ ਨੂੰ ਤਾਂ ਮੈਂ ਨੌਲੇਜ ਜੋਗ ਦੇਣ ਜੋਗਰਾ, ਮਤਲਬ ਦੱਸਣ ਜੋਗਰਾ ਜਾਂ ਪੁਰਾਣਾ ਸਮਾਨ ਸਾਂਭਣ ਜੋਗਰਾ, ਉਦੋਂ ਮੇਰੇ ਨਾਲ ਸਮਾਨ ਦੀ ਕੀਤੀ ਮਿਹਨਤ ਦੀ ਮੁੱਲ ਪਿਆ। ਮੈਨੂੰ ਖੁਸ਼ੀ। ਆਉਂਦੇ ਨੇ ਲੋਕ ਮੇਰੇ ਕੋਲ ਤਾਂ ਲਗਭਗ ਰੋਜ਼ ਹੀ ਆਉਂਦਾ ਕੋਈ ਨਾ ਕੋਈ, ਕਦੇ ਕੋਈ ਬੱਚੇ ਆ ਜਾਂਦੇ ਨੇ, ਕਦੇ ਕੋਈ ਮਿੱਤਰ ਪਿਆਰੇ ਆ ਜਾਂਦੇ ਨੇ, ਜਾਂ ਕੋਈ ਸੰਗੀਤ ਦਾ ਸ਼ੌਂਕੀ ਆ। ਕਿਤਾਬਾਂ ਦਾ ਮੇਰੇ ਕੋਲ ਤੀਜੇ ਨੰਬਰ ਤੇ ਕਿਤਾਬਾਂ ਦਾ ਭੰਡਾਰ ਹੈ। ਗੁਰੂ ਗ੍ਰੰਥ ਸਾਹਿਬ ਜੀ ਕਾ ਮਹਾਭਾਰਤ ਜਾਂ ਬਾਈਬਲ ਸਾਰੀ ਮੇਰੇ ਕੋਲ ਪਈਆਂ ਨੇ ਕਿਤਾਬਾਂ। ਹਾਂ, ਪ੍ਰੋਫੈਸਰ ਗੁਰਨਾਮ ਸਿੰਘ ਦੇ ਸਾਰੀ ਪਈਆਂ ਨੇ, ਜਿਵੇਂ ਉਹ ਹੈ ਭਾਰਤੀ ਲੋਕ ਨੀਚ ਕਿਵੇਂ ਬਣੇ, ਪੂਰਾ ਦਾ ਪੂਰਾ ਸੈੱਟ ਉਹਦਾ ਪਿਆ ਹੈ। ਇੱਥੋਂ ਤੱਕ ਕਿ ਉਹਨਾਂ ਨੇ ਮੈਨੂੰ ਬਹੁਤ, ਮੈਨੂੰ ਇੱਕ ਬੜਾ ਵੱਡਾ ਮਾਣ ਹੈ ਤੁਹਾਨੂੰ ਕਹਿਣ ਦੀ ਲੋੜ ਨਹੀਂ ਵੀ ਉਹਨਾਂ ਨੇ ਇੱਕ ਮੈਨੂੰ ਇੱਕ ਅਮ, ਜਿਹੜੀ ਛਪੀ ਨਹੀਂ ਸੀ ਕਾਪੀ, ਉਹ ਵੀ ਭੇਜ ਦਿੱਤੀ ਸੀ ਪਿਆਰ ਨਾਲ।
ਜਗਰਾਜ ਜੀ, ਸਮੇਂ ਦੀ ਬਹੁਤ ਘਾਟ ਹੈ। ਲਾਸਟ ਦੇ ਵਿੱਚ ਨੌਜਵਾਨ ਪੀੜ੍ਹੀ ਨੂੰ ਜੋ ਆਪਣੇ ਸੱਭਿਆਚਾਰ ਤੋਂ, ਆਪਣੇ ਵਿਰਸੇ ਨੂੰ ਭੁੱਲਦੇ ਜਾ ਰਹੇ ਨੇ, ਅ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਤਾਂ ਉਹਨਾਂ ਨੂੰ ਇਹ ਸੰਦੇਸ਼ ਦਊਂਗਾ ਵੀ ਦੇਖੋ ਜੀ, ਜਿਹੜਾ ਖੱਬਲ ਹੁੰਦਾ ਨਾ, ਘਾਹ ਕਹਿੰਦੇ ਜਿਹਨੂੰ, ਇਹਨੂੰ ਕੋਈ ਉਹ ਦੇਣ ਦੀ ਲੋੜ ਤੇ ਆਪੇ ਪੈਦਾ ਹੋ ਜਾਂਦਾ ਹੈ। ਬੁਰਾਈਆਂ ਆਪਦੇ ਪੈਦਾ ਹੁੰਦੀਆਂ ਨੇ ਕਿ ਚੰਗਿਆਈਆਂ ਨੂੰ ਪੈਦਾ ਕਰਨ ਦੀ ਖਾਤਰ ਸਾਨੂੰ ਗੁਰਦੁਆਰਿਆਂ 'ਚ ਜਾਣਾ ਪੈਂਦਾ, ਸਕੂਲਾਂ 'ਚ ਵੀ ਜਾਣਾ ਪੈਂਦਾ ਕਿ ਸਿੱਖਿਆ ਵੀ ਲੈਣੀ ਪੈਂਦੀ ਹੈ। ਇਸ ਕਰਕੇ ਮੈਂ ਤਾਂ ਉਹਨਾਂ ਨੂੰ ਤੁਹਾਨੂੰ ਮੇਰੀ ਤੁਹਾਡੇ ਜਰੀਏ, ਤੁਹਾਡਾ ਜਰੀਆ ਵਧੇ ਫੁੱਲੇ, ਤੁਹਾਡਾ ਜਿਹੜਾ ਇਹ ਕਿ ਮੈਂ ਇਹੀ ਕਹੂੰਗਾ ਵੀ ਤੁਸੀਂ ਤਰੱਕੀ ਕਰੋ। ਉਹਨਾਂ ਦੇ ਜਰੀਏ ਮੈਂ ਇੱਕੋ ਹੀ ਕਹਿਣਾ ਵੀ ਦੇਖੋ, ਆਪਣੇ ਬੱਚੇ ਨੇ ਜਿਹੜੇ, ਆਪਣਾ ਫਿਊਚਰ ਹੈ ਜਿਹੜਾ, ਸਾਰਾ ਭਵਿੱਖ ਉਹੀ ਨੇਗੇ। ਉਹਨਾਂ ਨੂੰ ਨਸ਼ਿਆਂ ਤੋਂ ਬਚਾਓ, ਚਿੱਟੇ ਵਗੈਰਾ ਤੋਂ ਬਚਾਓ, ਤੇ ਇੱਧਰ ਨੂੰ ਤੁਸੀਂ ਉਹਨਾਂ ਦਾ ਦਿਮਾਗ ਐਡਜਸਟ ਕਰੋ। ਜੋ ਪੁਰਾਣਾ ਤੁਹਾਡਾ ਵਿਰਸਾ ਹੈਗਾ ਉਹ ਵੀ ਬਚ ਜੂਗਾ, ਤੁਹਾਡੇ ਆਉਣ ਵਾਲੇ ਬੱਚੇ ਨੇ ਭਵਿੱਖ ਉਹ ਵੀ ਤੁਹਾਡਾ ਬਚ ਜੂਗਾ।
ਜੀ।
ਮੈਂ ਤਾਂ ਉਹਨਾਂ ਕੋਲ ਵੀ ਦੇਖੋ, ਮਾਂ ਪਿਓ ਦੀ ਸੇਵਾ ਕਰੋ, ਬੱਚਿਆਂ ਨੂੰ ਵੀ ਇਹੀ ਕਹੂੰਗਾ। ਦੇਖੋ, ਮਾਂ ਤੋਂ ਬਿਨਾਂ ਕੋਈ ਮਾਂ ਪਿਓ ਤੋਂ ਕੁਛ ਨਾ। ਜਿਹੜੀ ਮੇਰੀ ਲਾਇਬ੍ਰੇਰੀ ਬਣਾਈ ਹੈ, ਜਿਹੜੀ ਵੱਡੀ ਗੱਲ ਕਹਿਣੀ ਭੁੱਲ ਗਿਆ ਸੀਗਾ, ਇਹ ਮੇਰੀ ਆਪਣੀ ਮਾਤਾ ਦੀ ਯਾਦ ਦੇ ਵਿੱਚ ਬਣਾਈ ਹੈ। ਮੇਰੀ ਮਾਤਾ ਨਾਂ ਤੇਜ ਕੌਰ ਸੀ। ਉਹਨਾਂ ਨੇ ਜਦੋਂ ਮੈਨੂੰ ਬਹੁਤ ਤੰਗੀਆਂ ਤੋਂ ਨਾਲ ਪੜ੍ਹਾਇਆ, ਤੇ ਜਦੋਂ ਮੈਂ ਲਾਇਬ੍ਰੇਰੀ 'ਚ ਬਹਿਣਾ, ਮੈਂ ਗੱਲ ਅਕਸਰ ਕਹਿਣਾ ਹੀ ਹੁੰਦਾ ਗਾ ਵੀ ਜਦੋਂ ਮੈਂ ਇਸ ਲਾਇਬ੍ਰੇਰੀ 'ਚ ਬਹਿਣਾ ਤਾਂ ਮੈਨੂੰ ਐ ਮਹਿਸੂਸ ਹੁੰਦਾ, ਮੈਂ ਫੀਲਿੰਗ ਕਰਦਾ ਮੈਨੂੰ ਵੀ ਮੈਂ ਆਪਣੀ ਮਾਂ ਦੀ ਗੋਦੀ ਦੇ ਵਿੱਚ ਬੈਠਾ ਗਾ। ਮੈਂ ਆਪਣੀ ਮਾਂ ਨੂੰ ਹਰ ਵਕਤ ਜਦੋਂ ਵੀਹ ਬਾਈ ਸਾਲ ਹੋ ਗਏ ਮੇਰੇ ਤੋਂ ਵਿਛੜੇ ਨੂੰ, ਮੈਨੂੰ ਉਹਨਾਂ ਤੋਂ ਵਿਛੜਿਆ ਨੂੰ, ਤੇ ਮੈਂ ਬਸ ਉਹਨੂੰ ਆਪਦੇ ਹਜੇ ਵੀ ਹੱਥ ਨਹੀਂ ਸਕਦਾ। ਇਹ ਉਹਨਾਂ ਦੀ ਯਾਦ 'ਚ ਹੀ ਬਣਾਇਆ ਸਾਰਾ ਕੁਛ।
ਤੇ ਅ, ਕਿਤੇ ਨਾ ਕਿਤੇ ਨੌਜਵਾਨੀ ਨੂੰ ਹੈ ਜਿਹੜਾ ਪੁਰਾਤਨ ਵਿਰਸੇ ਦੇ ਨਾਲ, ਪੁਰਾਣੇ ਸੱਭਿਆਚਾਰ ਦੇ ਨਾਲ ਜੁੜਨ ਦੀ ਗੱਲ ਹੀ- ਗੱਲ ਆਖੀ ਗਈ ਹੈ ਤੇ ਅ, ਪੁਰਾਤਨ ਚੀਜ਼ਾਂ ਨੂੰ ਸਮੇਟੇ ਬੈਠੇ ਨੇ ਹਲੇ ਵੀ ਤੇ ਅ, ਕਹਿ ਲਈਏ ਵੀ ਅ, ਪੁਰਾਤਨ ਚੀਜ਼ਾਂ ਦੇ ਨਾਲ ਮੋਹ ਪਿਆਰ ਹੈ ਜਿਹੜਾ ਉਹ ਬਹੁਤ ਜ਼ਿਆਦਾ ਇਹਨਾਂ ਦਾ ਰਿਹਾ ਹੈ ਤੇ ਪੰਜਾਹ ਸਾਲਾਂ ਤੋਂ ਤਕਰੀਬਨ ਇਹ ਜਿਹੜਾ ਸਮਾਨ ਪੁਰਾਤਨ ਹੈ ਉਹ ਅਨਮੋਲ ਚੀਜ਼ਾਂ ਇਕੱਠੀਆਂ ਕਰਦੇ ਆ ਰਹੇ ਨੇ। ਲੋੜ ਹੈ ਨੌਜਵਾਨੀ ਨੂੰ ਅ, ਪੁਰਾਤਨ ਚੀਜ਼ਾਂ ਦੇ ਬਾਰੇ ਜਾਣਕਾਰੀ ਦੀ, ਕਿਉਂਕਿ ਬਹੁਤ ਸਾਰੇ ਨੌਜਵਾਨ ਨੇ ਜਿਹੜੇ ਅਜਿਹੀਆਂ ਵਸਤੂਆਂ ਸ਼ਾਇਦ ਨਾ ਤਾਂ ਉਹਨਾਂ ਨੇ ਕਦੇ ਦੇਖੀਆਂ ਨੇ ਤੇ ਨਾ ਹੀ ਸੁਣੀਆਂ ਨੇ। ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਜਿਹੜੇ ਨਵੀਂ ਪੀੜ੍ਹੀ ਹੈ, ਨਵੀਂ ਪਨੀਰੀ ਆ, ਉਸ ਤੱਕ ਇਹ ਅਨਮੋਲ ਚੀਜ਼ਾਂ ਦੀ ਜਾਣਕਾਰੀ ਜ਼ਰੂਰ ਪਹੁੰਚ ਸਕੇ। ਕੈਮਰਾ ਪਰਸਨ ਚਮਕੌਰ ਸਿੰਘ ਕੁੱਪ ਦੇ ਨਾਲ jagbani ਟੀਵੀ ਲਈ ਮਲੇਰਕੋਟਲਾ ਤੋਂ ਮੈਂ ਪ੍ਰਕਾਸ਼ ਸ਼ਰਮਾ।